ਅੱਛਾ ਜੀ।
ਤਿੰਨ ਵਜੇ ਉੱਠ ਕੇ gulabsidhu ਬਾਈ ਵਾਂਗੂ ਪਹਿਲਾਂ ਅਸੀਂ ਧਰਨੀ ਆ ਚਾਹ, ਠੀਕ ਆ, ਚਾਹ ਧਰ ਕੇ ਫਿਰ ਅਸੀਂ, ਮੇਰੇ ਡੈਡੀ ਵੀ ਨਾਲ ਹੁੰਦੇ ਨੇ, ਮੇਰੀ ਮੰਮੀ ਹੁੰਦੇ ਨੇ, ਮੈਂ, ਠੀਕ ਆ, ਪਿੰਦਰ ਵੀ ਗੁੜੀਆ ਛੋਟੀ ਆ, ਤੁਹਾਨੂੰ ਪਤਾ ਸਾਲ ਕੁ ਦੀ ਆ, ਬੱਚਾ ਡਿੱਗ ਜਾਂਦਾ ਕਈ ਵਾਰੀ, ਅਸੀਂ ਤਿੰਨੇ ਜਾਣੇ ਲੱਗਦੇ ਆ।
ਅੱਛਾ। ਹੂੰ।
ਤੇ ਪਹਿਲਾਂ ਅਸੀਂ ਚਾਹ ਪੀ ਕੇ ਵੀਰੇ ਸੰਨੀ ਰਲਾਉਣੇ ਆ, ਸੰਨੀ ਤੋਂ ਬਾਅਦ ਜਿੰਨਾ ਗੋਹਾ ਗੋਹਾ ਇਕੱਠਾ ਕਰਕੇ ਸਾਰਾ ਰੇਹੜੀ ਦੇ ਵਿੱਚ ਪਾ ਕੇ ਫਿਰ ਅਸੀਂ ਧਾਰਾਂ ਕੱਢਣ ਲੱਗਦੇ ਆ।
ਹੂੰ।
ਮੀ ਵਾਲੀ ਹੈਗੀ ਆਹ ਮੱਝ ਲਿਆਂਦੀ ਸੀ ਵੀਰੇ ਅਸੀਂ।
ਅੱਛਾ, ਇਹ ਸਭ ਤੋਂ ਪਹਿਲੀ ਮੱਝ?
ਇਹ ਸਭ ਤੋਂ ਪਹਿਲੀ ਇਹ ਮੱਝ ਆ ਵੀਰੇ, ਇਹਨੇ ਰੰਗ ਲਾਏ ਨੇ ਸਾਡੇ ਘਰੇ।
ਇਹ ਕਿਹੜੇ ਸੰਨ ਦੀ ਗੱਲ ਤੋਂ ਲੈ ਕੇ ਆਏ, ਕਿੰਨੇ ਸਾਲ ਹੋ ਗਏ?
ਇਹਨੂੰ ਚਾਰ ਸਾਲ ਹੋ ਗਏ ਵੀਰੇ।
ਚਾਰ ਸਾਲ ਹੋ ਗਏ ਜੀ।
ਹਾਂ, ਚਾਰ ਸਾਲ। ਪਹਿਲੀ ਮੱਝ ਅਸੀਂ ਇਹ ਲਿਆਂਦੀ ਸੀ, ਇੱਕ ਤਾਂ ਸਾਡੇ ਕੋਲ ਘਰ ਦੀ ਮੱਝ ਸੀਗੀ, ਇੱਕ ਮੱਝ ਅਸੀਂ ਇਹ ਲਿਆਂਦੀ ਸੀਗੀ।
ਹਾਂਜੀ।
ਇਹਨੂੰ ਅਸੀਂ ਸਰੀਰ ਦੇ ਹਿਸਾਬ ਨਾਲ ਅਸੀਂ ਇਹਨੂੰ ਹਾਥੀ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਹੁਣ ਇਹ ਸੂਣ ਵਾਲੀ। ਜੇ ਮੈਂ ਹੀ ਕਹਤਾ ਵੀ ਮੈਂ ਤਾਂ ਗੋਹਾ ਚੱਕਣਾ ਨਹੀਂ, ਫਿਰ ਤਾਂ ਵੀਰੇ ਡੋਲੂ ਚੱਕ ਕੇ ਡੈਰੀ 'ਚ ਜਾਣਾ ਪਊਗਾ, ਠੀਕ ਆ।
ਹੂੰ, ਕਿੰਨੇ? ਜੀ।
ਫਿਰ ਆਪਾਂ ਕਹਿੰਦੇ ਹੁੰਦੇ ਨੇ ਜਿਵੇਂ ਵੀ ਠਿਆਨੀ ਦੇ ਦੁੱਧ 'ਚ ਤਾਂ ਡੱਡਾ ਹੀ ਆਉਂਦੀਆਂ ਨੇ ਵੀਰੇ, ਫਿਰ ਆਪਾਂ ਪਿਓਰ ਦੁੱਧ ਤਾਂ ਪੀ ਨਹੀਂ ਸਕਦੇ, ਨਾ ਹੀ ਆਪਾਂ ਦਹੀਂਆਂ ਖਾ ਸਕਦੇ ਹਾਂ ਹਨਾ, ਨਾ ਹੀ ਆਪਣੇ ਬੱਚਿਆਂ ਨੂੰ ਆਪਾਂ ਖੁਰਾਕਾਂ ਮੰਨ ਲਓ ਦੇ ਸਕਦੇ ਹਾਂ।
ਹੂੰ। ਹਾਂਜੀ।
ਮੈਂ ਪੈਂਤੀ ਲੱਖ ਲਾ ਕੇ ਉਹਦਾ ਬੱਚਾ ਬਾਹਰ ਭੇਜਤਾ, ਜੋ ਇੱਥੇ ਕਹੂਗਾ ਮੈਨੂੰ ਕੰਮ ਨਹੀਂ ਮਿਲਿਆ, ਮੈਂ ਕਹੂੰ ਆਪਣਾ ਨੱਕ ਨਹੀਂ ਰਹਿਣਾ ਕਿਤੇ, ਵਾਪਸ ਨਾ ਜੀ, ਕੋਈ ਨਾ ਅਸੀਂ ਤੈਨੂੰ ਪੈਸਾ ਭੇਜ ਦਾਂਗੇ।
ਹੂੰ। ਹਾਂਜੀ।
ਇਹ ਵੀਰੇ ਚੀਜ਼ ਚੱਲ ਰਹੀ ਆ।
ਹੈਗੀ ਹੈ, ਹੈਗੀ।
ਨਾਲੇ ਤਾਂ ਆਪਾਂ ਜਿਹੜੀ ਇੱਧਰ ਜ਼ਮੀਨ ਆ ਆਪਾਂ ਉਹ ਗਵਾਤੀ, ਠੀਕ, ਖਾਣੇ ਨੇ ਆਪਾਂ ਲੇਜ ਕੁਰਕੁਰੇ, ਫਿਰ ਉਹ ਯੋਧੇ ਸੂਰਮਿਆਂ ਨੂੰ ਆਪਾਂ ਜਨਮ ਨਹੀਂ ਦੇ ਸਕਦੇ ਹੈਗੇ ਹਨਾ।
ਹੂੰ। ਹੂੰ। ਜੀ ਜੀ।
ਇਹ ਨਾਰਮਲ ਗੱਲਾਂ ਨੇ ਵੀਰੇ। ਹੁਣ ਆਪਣੇ ਪਹਿਲਾਂ ਬਜ਼ੁਰਗ ਹੁੰਦੇ ਸੀ ਵੀਰੇ, ਉਹਨਾਂ ਦੇ ਗੋਡੇ ਗਿੱਟੇ ਕਿਉਂ ਨਹੀਂ ਦੁਖਦੇ ਸੀ?
ਹਾਂਜੀ ਹਾਂਜੀ।
ਉਹ ਖੁਰਾਕਾਂ ਖਾਂਦੇ ਸੀ ਵੀਰੇ ਘਰ ਦੀਆਂ।
ਹੂੰ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਮੈਂ ਆਪਦੇ ਹੱਥੀਂ ਦੇਖੇ ਨੇ ਵੀ ਦੋ ਬਲਦਾਂ ਵਾਲੀ ਸਾਡੇ ਰੇਹੜੀ ਹੁੰਦੀ ਸੀਗੀ। ਪਰ ਵੀਰੇ ਮੈਨੂੰ ਇਹਨਾਂ ਦੀ ਫਿਕਰ ਪਹਿਲਾਂ ਹੁੰਦੀ ਆ, ਆਪ ਰੋਟੀ ਚਾਹੇ ਮੈਂ ਕਿੰਨੇ ਵਜੇ ਮਰਜ਼ੀ ਖਾ ਲਾਂ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਨਾ ਕਦੇ ਅੱਕਿਆ ਬਈ, ਨਾ ਕਦੇ ਥੱਕੇ ਆਂਗੇ।
ਜੀ।
ਅੱਕ ਗਏ ਜਾਂ ਥੱਕ ਗਏ ਫੇਰ ਤਾਂ ਬਈ ਕੋਈ ਵੀ ਕਿੱਤਾ ਕਾਮਯਾਬ ਨਹੀਂ ਹੈਗਾ ਹਨਾ।
ਜੀ।
ਜੇ ਚਲੋ ਮੰਨ ਲਓ ਮੈਂ ਦੋ ਵਰਕਰ ਰੱਖ ਲੂੰਗੀ, ਜੇ ਮੈਂ ਉਹਨਾਂ ਸਿਰ ਤੇ ਛੱਡ ਦੂੰ ਫੇਰ ਉਹ ਵੀ ਉਹ ਵੀ ਨਹੀਂ ਸਹੀ ਨਹੀਂ ਹੈਗਾ ਵੀਰੇ। ਤੁਸੀਂ ਯਕੀਨ ਮੰਨਿਓ ਵੀਰੇ, ਅਸੀਂ ਚਾਰ ਪੰਜ ਕਿੱਲਿਆਂ ਦੀ ਕਣਕ ਕੱਲੀ ਘਰ ਘਰ ਵਾਸਤੇ ਹੀ ਰੱਖੀ ਸੀਗੀ, ਮੱਝਾਂ ਵਾਸਤੇ।
ਅੱਛਾ। ਅੱਛਾ, ਮੱਝਾਂ ਵਾਸਤੇ।
ਚਲੋ ਆਪਦਾ ਲਾ ਲਓ, ਹੁਣ ਆਪ ਤਾਂ ਆਪਾਂ ਵੀਰੇ ਕਿੰਨਾ ਕੁ ਖਾ ਲਾਂਗੇ, ਆਪਾਂ ਨੂੰ ਵੀਹ ਮਣ ਕਣਕ ਮੁੱਕਦੀ ਨਹੀਂ ਹੈਗੀ ਸਾਲ 'ਚ ਹਨਾ।
ਹਾਂਜੀ।
ਤੇ ਉਹ ਮੱਝਾਂ ਨੇ ਸਾਰੀ ਅਸੀਂ ਢੋਲ ਚਾਰ ਢੋਲ ਭਰੇ ਸੀ ਵੀਰੇ, ਉਹ ਮੱਝਾਂ ਨੂੰ ਹੀ ਪਾਈ ਹੋਈ ਸੀ।
ਸਤਿ ਸ਼੍ਰੀ ਅਕਾਲ ਦੋਸਤੋ। ਬਾਈ ਜੀ, ਜਦੋਂ ਦਾ ਸੋਸ਼ਲ ਮੀਡੀਆ ਆਇਆ ਤਾਂ ਆਮ ਲੋਕ ਵੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਿਆ, ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਆ, ਜਿਨ੍ਹਾਂ ਨੂੰ ਬੋਲਣ ਦਾ ਤਰੀਕਾ ਹੁੰਦਾ ਤੇ ਜਿਹੜੇ ਲੋਕ ਮਿਹਨਤੀ ਹੁੰਦੇ ਆ। ਪਿਛਲੇ ਦਿਨੀ ਪੰਜਾਬ ਦੇ ਵਿੱਚ ਇੱਕ ਭੈਣ ਬਹੁਤ ਵਾਇਰਲ ਹੋ ਰਹੀ ਆ, ਜਿਸ ਨੇ ਆਪਣੇ ਘਰ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇ, ਮਿਹਨਤ ਕਰਦੀ ਆ ਤੇ ਲੋਕਾਂ ਨੂੰ ਇਹ ਦੱਸਦੀ ਹੈਗੀ ਆ ਕਿ ਜੇ ਇੱਥੇ ਮਿਹਨਤ ਕਰਾਂਗੇ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਆਪਾਂ ਨੂੰ ਲੇਬਰਾਂ ਕਰਨ ਦੀ ਲੋੜ ਨਾਲਾ। ਤੇ ਭੈਣ ਹੋਰਾਂ ਨਾਲ ਗੱਲਾਂ ਬਾਤਾਂ ਕਰਾਂਗੇ। ਤੁਸੀਂ ਇਹਨਾਂ ਦੀਆਂ ਵੀਡੀਓ ਇੰਸਟਾਗ੍ਰਾਮ ਤੇ ਵੀ ਦੇਖੀਆਂ ਹੋਣਗੀਆਂ ਤੇ ਅੱਜ ਆਪਣੇ YOUNG FARMER channel ਤੇ ਭੈਣ ਹੋਰੀ ਆਪਣੇ ਤਜਰਬੇ ਦੱਸਣਗੇ। ਭੈਣੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਹਾਂਜੀ ਵੀਰੇ, ਠੀਕ ਠਾਕ ਵਧੀਆ।
ਹੋਰ ਠੀਕ ਠਾਕ ਹੋ? ਤੇ ਭੈਣੇ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਜੀ, ਹਨਾ, ਆਪਣੇ ਨਾਮ ਬਾਰੇ, ਪਰਿਵਾਰ ਆਪਣਾ ਤੇ ਪਿੰਡ ਆਪਾਂ ਕਿੱਥੇ ਖੜੇ ਆ ਜੀ।
ਮੇਰਾ ਨਾਮ ਹੈ ਵੀਰੇ ਸੁਖਦੀਪ ਕੌਰ ਤੇ ਮੇਰੀ ਫੈਮਿਲੀ ਦੇ ਵਿੱਚ ਮੇਰੀ ਦਾਦੀ ਜੀ, ਮੇਰੇ ਸਹੁਰਾ ਸਾਹਿਬ, ਮੇਰੇ ਮੰਮੀ ਜੀ, ਮੇਰੇ ਹਸਬੈਂਡ, ਇੱਕ ਮੇਰੀ ਗੁੜੀਆ ਤੇ ਮੇਰਾ ਬੇਟਾ।
ਜੀ। ਜੀ।
ਹਾਂਜੀ ਹਾਂਜੀ। ਇੱਕ ਮੇਰੇ ਚਾਚੀ ਜੀ ਨੇ, ਸਾਡੀ ਜੁਆਇੰਟ ਫੈਮਿਲੀ ਆ ਵੀਰੇ।
ਤੇ
ਮੇਰੇ ਚਾਚਾ ਜੀ ਦੀ ਡੈਥ ਹੋ ਗਈ ਸੀਗੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂ।
ਤੇ ਭੈਣੇ, ਜਿਹੜਾ ਤੁਹਾਡਾ ਸ਼ੌਂਕ ਆ ਇਹ ਹਨਾ ਮੱਝਾਂ ਦਾ, ਅਹ ਦੁੱਧ ਵਾਸਤੇ ਲੋਕ ਪਸ਼ੂ ਤਾਂ ਬਹੁਤ ਰੱਖਦੇ ਆ, ਪਰ ਤੁਹਾਨੂੰ ਸ਼ੌਂਕ ਵੀ ਹੈਗਾ ਇਹ ਚੀਜ਼ ਦਾ?
ਹਾਂਜੀ ਵੀਰੇ, ਹਾਂਜੀ। ਇਹ ਬਚਪਨ ਤੋਂ ਹੀ ਹੈ ਵੀਰੇ, ਸ਼ੁਰੂ ਤੋਂ ਹੀ ਹੈ, ਪਹਿਲਾਂ ਤੋਂ ਹੀ ਹਾਂ।
ਅੱਛਾ, ਠੀਕ ਹੈ ਜੀ।
ਕਿਉਂਕਿ ਵੀਰੇ ਜਿਹੜਾ ਸ਼ੌਂਕ ਹੁੰਦਾ ਉਹ ਕਦੇ ਮਰਦਾ ਨਹੀਂ ਹੁੰਦਾ ਹਨਾ, ਚਾਹੇ ਆਪਣੀ ਉਮਰ ਦੇ ਹਿਸਾਬ ਨਾਲ ਆਪਾਂ ਵੱਡੇ ਹੋ ਜਾਈਏ ਨਾ, ਵੀ ਉਹ ਸ਼ੌਂਕ ਇਹ ਬਚਪਨ ਤੋਂ ਹੀ ਸ਼ੌਂਕ ਸੀਗਾ, ਜਿਵੇਂ ਅੱਜ ਕੱਲ ਆਪਾਂ ਕੁੜੀਆਂ ਲਾ ਲਓ, ਚਲੋ ਹੁਣ ਤਾਂ ਵੀ ਸੋਸ਼ਲ ਮੀਡੀਆ ਨੇ ਜਿਵੇਂ ਸਾਰੀ ਇਹ ਆਪਾਂ ਰੋਜ਼ ਵੀਡੀਓ ਦੇਖਦੇ ਹਾਂ ਹਨਾ, ਚਲੋ ਮੈਂ ਤਾਂ ਇਹ ਚੀਜ਼ ਨੂੰ ਚੰਗਾ ਸਮਝਦੀ, ਸਾਡੀਆਂ ਭੈਣਾਂ ਵੀ ਇਹ ਕਿੱਤੇ ਦੇ ਵਿੱਚ ਅੱਗੇ ਆ ਰਹੀਆਂ ਨੇ ਹਨਾ।
ਹੂੰ। ਹੂੰ। ਠੀਕ ਹੈ ਜੀ।
ਵੀ ਜਿਹੜੇ ਹੁਣ ਜਿਵੇਂ ਹਰੇਕ ਨੂੰ ਅੱਗੇ ਟ੍ਰੈਂਡ ਹੀ ਹੋ ਗਿਆ ਸੀ ਆਪਾਂ ਵੀ ਆਈਲੈਟਸ ਕਰਕੇ ਬਾਹਰ ਨੂੰ ਭੱਜੋ ਹਨਾ, ਤੇ ਵੀ ਹੁਣ ਆਪਣਾ ਕਾਰੋਬਾਰ ਇੱਥੇ ਹੀ ਸਾਰੇ ਕਰ ਰਹੇ ਨੇ ਹਨਾ।
ਹੂੰ।
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀਰੇ।
ਜੀ।
ਇੱਕ ਚੀਜ਼ ਜਿਵੇਂ ਤੁਸੀਂ ਵੀਡੀਓ ਦੇਖੀਆਂ ਨੇ ਨਾ, ਤੁਹਾਡੀਆਂ ਵੀਡੀਓ ਵੀ ਮੈਂ ਬਹੁਤ ਦੇਖਦੀ ਆ ਨਾ, ਤੇ ਜਿਵੇਂ ਭੈਣੇ ਭੈਣਾਂ ਕਮੈਂਟ ਕਰਦੀਆਂ ਨੇ ਇਹ ਚੀਜ਼ਾਂ ਦੇ ਵੀ ਭੈਣੇ ਤੁਹਾਨੂੰ ਦੇਖ ਦੇਖ ਕੇ ਅਸੀਂ ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕਰਤਾ, ਦੋ ਮੱਝਾਂ ਤੋਂ ਕੰਮ ਸ਼ੁਰੂ ਕਰਤਾ।
ਹਾਂਜੀ। ਹਾਂ।
ਉਹ ਚੀਜ਼ ਵੀਰੇ ਫਿਰ ਆਪਾਂ ਨੂੰ ਖੁਸ਼ੀ ਹੁੰਦੀ ਹੈ ਹਨਾ ਕਿ ਵੀ ਜੇ ਆਪਾਂ ਕੋਈ ਸਿੱਖਿਆ ਦਿੰਨੇ ਆ, ਵੀਡੀਓ ਪਾਉਣੀ ਆ, ਤੇ ਆਪਾਂ ਨੂੰ ਦੇਖ ਕੇ ਕੋਈ ਹੋਰ ਵੀ ਆਪਦੇ ਕਿੱਤੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਹੈਗਾ ਨਾ।
ਜੀ ਜੀ। ਭੈਣੇ, ਜਿਵੇਂ ਤੁਸੀਂ ਗੱਲ ਕੀਤੀ ਵੀ ਬਚਪਨ ਤੋਂ ਇਹ ਸ਼ੌਂਕ ਸੀਗਾ, ਆਪਾਂ ਦੇਖਿਆ ਪਿਛਲੇ ਕੁਝ ਸਾਲਾਂ ਦੇ ਵਿੱਚ ਟ੍ਰੈਂਡ ਹੋਇਆ ਸੀਗਾ ਹਨਾ, ਆਪਣੀਆਂ ਕੁੜੀਆਂ ਕਹਿੰਦੀਆਂ ਸੀ ਵੀ ਅਸੀਂ ਉਸ ਘਰੇ ਵਿਆਹ ਨਹੀਂ ਕਰਾਉਣਾ ਜਿੱਥੇ ਪਸ਼ੂ ਰੱਖਿਆ, ਵੀ ਅਸੀਂ ਗੋਹਾ ਨਹੀਂ ਚੱਕਣਾ।
ਹਾਂਜੀ ਵੀਰੇ। ਹਾਂਜੀ ਵੀਰੇ। ਵੀਰੇ ਘਰਦਿਆਂ ਦੀ ਵੀ ਮੰਗ ਹੁੰਦੀ ਆ ਹਨਾ, ਜਿਵੇਂ ਆਪਾਂ ਮੈਂ ਵੀਡੀਓ ਪਾਈ ਸੀ ਵੀਰੇ, ਤੇ ਮੰਨ ਲਓ ਘਰ ਦੇ ਕਹਿੰਦੇ ਨੇ ਵੀ ਸਾਡੀ ਕੁੜੀ ਗੋਹਾ ਨਹੀਂ ਚੱਕੂਗੀ ਹਨਾ, ਵੀ ਕੱਲ ਨੂੰ ਇਹ ਚੀਜ਼ ਤੇ ਕੁੜੀ ਨੂੰ ਤੰਗ ਨਾ ਕੀਤਾ ਜਾਵੇ ਵੀ ਤੁਸੀਂ ਕਹਿ ਦੋ ਸਾਡੀ ਕੁੜੀ ਗੋਹਾ ਚੱਕੂ।
ਹਾਂਜੀ। ਹੂੰ।
ਵੀਰੇ ਗੋਹਾ ਆਪਾਂ ਚੱਕਣਾ ਕਿਹਦੀ ਖਾਤਰ ਆ?
ਹੂੰ।
ਠੀਕ ਆ, ਵੀ ਆਪਾਂ ਇਹ ਗੱਲ ਮਾਪਿਆਂ ਨੂੰ ਕਦੇ ਵੀ ਨਹੀਂ ਰੱਖਣੀ ਚਾਹੀਦੀ ਵੀ ਸਾਡੀ ਕੁੜੀ ਗੋਹਾ ਨਹੀਂ ਚੱਕੂਗੀ। ਹੁਣ ਮੰਨ ਲਓ ਮੈਂ ਹੀ ਆ ਵੀਰੇ, ਮੈਂ ਕਿਹਦੇ ਲਈ ਕਰ ਰਹੀ ਆ? ਆਪਣੇ ਪਰਿਵਾਰ ਲਈ, ਆਪਣੇ ਲਈ, ਆਪਣੇ ਬੱਚਿਆਂ ਲਈ। ਜੇ ਮੈਂ ਹੁਣ ਕਹੂੰਗੀ ਵੀ ਮੈਂ ਮੱਝਾਂ ਤਾਂ ਘਰੇ ਹੋਣ ਨਾ ਵੀਰੇ, ਜਿਹੜੇ ਹੁਣ ਬਜ਼ੁਰਗ ਨੇ, ਚਲੋ ਮੇਰੇ ਮੰਮੀ ਡੈਡੀ ਨੇ, ਉਹਨਾਂ ਦੀ ਤਾਂ ਉਮਰ ਲੰਘ ਗਈ ਵੀਰੇ ਕੰਮ ਕਰਦਿਆਂ ਦੀ ਹਨਾ।
ਜੀ। ਜੀ।
ਜੇ ਅੱਗੇ ਮੈਨੂੰ ਇਹ ਸ਼ੌਂਕ ਹੋਊਗਾ ਫੇਰ ਹੀ ਆਪਾਂ ਆਪਣੇ ਕਿੱਤੇ ਨੂੰ ਤੇ ਸੰਭਾਲ ਕੇ ਰੱਖ ਸਕਦੇ, ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖ ਸਕਦੇ ਹਾਂ ਹਨਾ। ਜੇ ਮੈਂ ਹੀ ਕਹਤਾ ਵੀ ਮੈਂ ਤਾਂ ਗੋਹਾ ਚੱਕਣਾ ਨਹੀਂ, ਫਿਰ ਤਾਂ ਵੀਰੇ ਡੋਲੂ ਚੱਕ ਕੇ ਡੈਰੀ 'ਚ ਜਾਣਾ ਪਊਗਾ।
ਹੂੰ। ਜੀ।
ਠੀਕ ਆ, ਫਿਰ ਆਪਾਂ ਕਹਿੰਦੇ ਹੁੰਦੇ ਨੇ ਜਿਵੇਂ ਵੀ ਠਿਆਨੀ ਦੇ ਦੁੱਧ 'ਚ ਤਾਂ ਡੱਡਾ ਹੀ ਆਉਂਦੀਆਂ ਨੇ ਵੀਰੇ, ਫਿਰ ਆਪਾਂ ਪਿਓਰ ਦੁੱਧ ਤਾਂ ਪੀ ਨਹੀਂ ਸਕਦੇ, ਨਾ ਹੀ ਆਪਾਂ ਦਹੀਂਆਂ ਖਾ ਸਕਦੇ ਹਾਂ ਹਨਾ, ਨਾ ਹੀ ਆਪਣੇ ਬੱਚਿਆਂ ਨੂੰ ਆਪਾਂ ਖੁਰਾਕਾਂ ਮੰਨ ਲਓ ਦੇ ਸਕਦੇ ਹੈਗੇ ਨਾ, ਫਿਰ ਉਹ ਤਾਂ ਲੇਜ ਕੁਰਕਰਿਆਂ ਤੇ ਹੀ ਪਾਲਣਗੇ ਵੀਰੇ।
ਹੂੰ। ਹਾਂਜੀ। ਹੂੰ।
ਫਿਰ ਆਪਾਂ ਕਹਿੰਦੇ ਹੁਣ ਜਿਵੇਂ ਬੱਚਿਆਂ ਦੇ ਵਿੱਚ ਨਾਰਮਲੀ ਇਹ ਚੀਜ਼ ਆ ਰਹੀ ਹੈ, ਲੀਵਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ।
ਜੀ।
ਤੁਸੀਂ ਐ ਮੰਨ ਲਓ ਵੀਰੇ ਆਪਾਂ ਕੋਈ ਪ੍ਰੋਡਕਟ ਘਰ ਦੇ ਵਿੱਚ ਤਿਆਰ ਕਰਦੇ ਹਾਂ, ਕੋਈ ਵੀ ਲਾ ਲਓ, ਚਲੋ ਆਪਾਂ ਖੋਆ ਬਣਾਉਣੇ ਆ ਘਰ ਦੇ ਵਿੱਚ, ਨਾਰਮਲ ਗੱਲ ਹੈ ਨਾ, ਤੇ ਜੇ ਆਪਾਂ ਗਰਮੀ ਦੇ ਵਿੱਚ ਰੱਖਦੇ ਹਾਂ ਉਹ ਤੇ ਮੰਨ ਕੇ ਚਲੋ ਦਸ ਦਿਨ ਮਸਾਂ ਹੀ ਕੱਟੂਗਾ, ਪੰਦਰਾਂ ਦਿਨ ਉਹ ਖਰਾਬ ਹੋ ਜੂ, ਉਹਨੂੰ ਉੱਲੀ ਪੈ ਜਾਂਦੀ ਆ।
ਜੀ।
ਜਿਵੇਂ ਕੁਰਕਰਿਆਂ ਦੇ ਪੈਕਟ ਨੇ, ਲੇਜ਼ ਦੇ ਪੈਕਟ ਨੇ ਹਨਾ, ਤੇ ਉਹਨਾਂ ਨੂੰ ਐ ਨਹੀਂ ਪਤਾ ਦੁਕਾਨਾਂ ਤੇ ਪਿਆਂ ਨੂੰ ਮਹੀਨੇ ਸਾਲ ਕਿੰਨਾ ਟਾਈਮ ਲੱਗ ਜਾਂਦਾ, ਉਹ ਖਰਾਬ ਕਿਉਂ ਨਹੀਂ ਹੋ ਜਾਂਦੇ।
ਹੂੰ।
ਉਹਨਾਂ ਨੂੰ ਕੀ ਪਤਾ ਵੀਰੇ ਕਿ ਕਿਸ ਕਿਸ ਤਰ੍ਹਾਂ ਦੇ ਕੈਮੀਕਲ ਲਾਏ ਜਾਂਦੇ ਨੇ ਹਨਾ।
ਜੀ।
ਆਪਾਂ ਉਹ ਚੀਜ਼ ਨਹੀਂ ਸੋਚਦੇ ਵੀਰੇ। ਆਪਣੀ ਹਰੇਕ ਦੀਆਂ ਮੰਨ ਲਓ ਮਾਵਾਂ ਕਿਵੇਂ ਮਰਜ਼ੀ ਲਾ ਲਓ, ਆਪਾਂ ਕਹਿੰਦੇ ਨੇ ਵੀ ਸਾਥੋਂ ਨਹੀਂ ਗੋਹੇ 'ਚ ਵੀ ਹੱਥ ਵੱਜਦੇ, ਪਸ਼ੂਆਂ 'ਚ ਪਸ਼ੂ ਹੋਇਆ ਨਹੀਂ ਜਾਂਦਾ ਹਨਾ। ਫਿਰ ਵੀਰੇ ਇਹ ਨਹੀਂ ਹੈਗਾ ਵੀ ਆਪਾਂ ਕਹਿੰਦੇ ਹੁੰਦੇ ਨੇ ਜਿਵੇਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਆ, ਖਾਣੇ ਨੇ ਆਪਾਂ ਲੇਜ ਕੁਰਕੁਰੇ, ਫਿਰ ਉਹ ਯੋਧੇ ਸੂਰਮਿਆਂ ਨੂੰ ਆਪਾਂ ਜਨਮ ਨਹੀਂ ਦੇ ਸਕਦੇ ਹੈਗੇ ਹਨਾ।
ਹੂੰ। ਹੂੰ। ਜੀ ਜੀ।
ਇਹ ਨਾਰਮਲ ਗੱਲਾਂ ਨੇ ਵੀਰੇ। ਹੁਣ ਆਪਣੇ ਪਹਿਲਾਂ ਬਜ਼ੁਰਗ ਹੁੰਦੇ ਸੀ ਵੀਰੇ, ਉਹਨਾਂ ਦੇ ਗੋਡੇ ਗਿੱਟੇ ਕਿਉਂ ਨਹੀਂ ਦੁਖਦੇ ਸੀ?
ਹਾਂਜੀ ਹਾਂਜੀ।
ਉਹ ਖੁਰਾਕਾਂ ਖਾਂਦੇ ਸੀ ਵੀਰੇ ਘਰ ਦੀਆਂ।
ਹੂੰ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਮੈਂ ਆਪਦੇ ਹੱਥੀਂ ਦੇਖੇ ਨੇ ਵੀ ਦੋ ਬਲਦਾਂ ਵਾਲੀ ਸਾਡੇ ਰੇਹੜੀ ਹੁੰਦੀ ਸੀਗੀ, ਤੇ ਛੋਲਿਆਂ ਦੀ ਐ ਵੀ ਜਿਹੜੇ ਆਪਣੇ ਕਾਲੇ ਛੋਲੇ ਹੁੰਦੇ ਨੇ ਉਹਨਾਂ ਦੀ ਬੈਠਕ ਭਰੀ ਹੁੰਦੀ ਸੀ।
ਹੂੰ।
ਘਿਓ ਪਹਿਲਾਂ ਪਤਾ ਕੀ ਹੁੰਦਾ ਸੀ ਵੀਰੇ, ਕਹਿੰਦੇ ਹੁੰਦੇ ਜੇ ਦੁੱਧ ਵੇਚਤਾ ਤਾਂ ਪੁੱਤ ਵੀ ਵੇਚਤਾ ਹਨਾ, ਤੇ ਉਹ ਤਾਂ ਵੀਰੇ ਹੁਣ ਨਾਰਮਲ ਚੀਜ਼ਾਂ ਹੋ ਗਈਆਂ ਸਾਰਾ ਕੁਝ, ਪਹਿਲਾਂ ਵਾਲੀ ਗੱਲ ਤਾਂ ਕੋਈ ਵੀ ਨਹੀਂ ਰਹੀ ਹੈਗੀ ਨਾ, ਜ਼ਮਾਨੇ ਬਦਲ ਗਏ ਨਾ।
ਹੂੰ। ਜ਼ਮਾਨੇ ਬਦਲ ਗਏ ਜੀ।
ਤੇ ਹੁਣ ਤਾਂ ਚਲੋ ਆਪਾਂ ਮੱਝਾਂ ਤੋਂ ਆਪਣੇ ਘਰ ਚਲਾ ਰਹੇ ਹਾਂ, ਕਾਰੋਬਾਰ ਚੱਲ ਰਹੇ ਨੇ। ਪਹਿਲਾਂ ਦੇਖੋ ਕੋਈ ਮੁੱਲ ਘਿਓ ਨਹੀਂ ਲੈਂਦਾ ਸੀ, ਜਿਵੇਂ ਹੁਣ ਡੈਰੀਆਂ ਦੇ ਘਿਓ ਆਪਾਂ ਲੈਂਦੇ ਹਾਂ, ਚਾਹੇ ਲੱਖ ਡੈਰੀ ਦਾ ਘਿਓ ਲੈ ਲਓ ਵੀਰੇ, ਘਰ ਦੇ ਘਿਓ ਵਰਗੀ ਰੀਸ ਨਹੀਂ ਹੈਗੀ।
ਜੀ। ਹੂੰ।
ਤੇ ਜਿਵੇਂ ਆਪਾਂ ਲੱਸੀ ਦੀ ਬੋਤਲ ਲੈਂਦੇ ਆ, ਉਹ ਤੀਹ ਰੁਪਈਆਂ ਦੀ, ਵੀਹ ਰੁਪਈਆਂ ਦੀ ਆਪਾਂ ਲੱਸੀ ਦੀ ਬੋਤਲ ਦਿੰਦੇ ਨੇ। ਜਿਹੜੀ ਇੱਕ ਹਾਰੇ ਵਾਲੀ ਲੱਸੀ ਆ, ਲਾਲ ਲੱਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਲੱਸੀ ਵਰਗੀ ਲੱਸੀ ਥੋੜੀ ਹੁੰਦੀ ਆ ਵੀਰੇ ਉਹ।
ਹੂੰ। ਨਹੀਂ ਮਿਲਦੀ, ਬਿਲਕੁਲ।
ਠੀਕ ਹੈ, ਬਾਕੀ ਪਿੰਡਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ ਬਈ ਚਲੋ ਆਪਾਂ ਘਰੇਲੂ ਜਿਵੇਂ ਲੱਸੀ ਬਣਾਉਣੇ, ਆਪਾਂ ਸਾਰੇ ਆਪਣੇ ਆਂਢ ਗੁਆਂਢ 'ਚ ਲੱਸੀ ਵੰਡ ਦਿੰਦੇ ਆ।
ਹੂੰ।
ਜਿਵੇਂ ਸ਼ਹਿਰਾਂ 'ਚ ਇਹ ਚੀਜ਼ ਵੀਰੇ ਨਹੀਂ ਹੈਗੀ ਹੁਣ, ਹਨਾ।
ਨਹੀਂ ਹੈਗੀ।
ਤੇ ਇਹ ਪਿਆਰ ਆਪਣੇ ਪਿੰਡਾਂ 'ਚ ਹੀ ਹੈ ਇਹ ਚੀਜ਼ ਦਾ। ਬਾਕੀ ਜਿਹੜਾ ਆਪਾਂ ਕਿੱਤਾ ਕੋਈ ਵੀ ਕਰਦੇ ਆ ਆਪਾਂ ਤਾਂ ਮੈਂ ਤਾਂ ਇਹ ਚਾਹੁੰਦੀ ਆ ਵੀ ਆਪਣੇ ਕਿੱਤੇ ਨੂੰ ਆਪਾਂ ਅੱਗੇ ਲੈ ਕੇ ਜਾਓ। ਜੇ ਭੈਣਾਂ ਉਪਰਾਲਾ ਕਰਨਗੀਆਂ ਇਹ ਤਾਂ ਹੀ ਹੋ ਸਕਦਾ।
ਹੂੰ।
ਚਲੋ ਮੰਨ ਲਓ ਮੇਰੇ ਘਰ ਵਾਲੇ ਨੂੰ ਤਾਂ ਇਹ ਚੀਜ਼ ਦਾ ਸ਼ੌਂਕ ਹੋਵੇ ਵੀ ਆਪਾਂ ਮੱਝਾਂ ਰੱਖਣੀਆਂ, ਹੁਣ ਸਾਡੇ ਦੋਨੇ ਫਾਰਮ ਨੇ ਵੀਰੇ, ਮੱਝਾਂ ਦਾ ਵੀ ਹੈ, ਬੱਕਰੀਆਂ ਦਾ ਵੀ ਹੈ, ਉਹਦੇ ਵਿੱਚ ਯੋਗਦਾਨ ਵੱਡਾ ਔਰਤ ਦਾ ਗਾ।
ਜੀ। ਹਾਂਜੀ। ਜੀ।
ਜੇ ਔਰਤ ਨੇ ਕਹਤਾ ਵੀ ਮੈਥੋਂ ਤਾਂ ਨਾ ਮੈਸਾਂ ਸਾਂਭਣ ਭਾਈ, ਨਾ ਮੈਂ ਮੀਂਗਣਾ ਚੱਕ ਸਕਦੀ ਹਾਂ ਬੱਕਰੀਆਂ ਦੀਆਂ, ਤੇ ਉਹ ਫਿਰ ਵੀ ਬਈ ਕਾਰੋਬਾਰ ਬੰਦਾ ਕਿਵੇਂ ਅੱਗੇ ਲੈ ਕੇ ਜਾ ਸਕਦਾ।
ਹੂੰ। ਜੀ।
ਤੇ ਆਪਾਂ ਨੂੰ ਵੀ ਵੀਰੇ ਆਪਣੇ ਮੰਨ ਲਓ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਪਊਗਾ, ਫੇਰ ਆਪਾਂ ਆਪਣੇ ਕਾਰੋਬਾਰ ਨੂੰ ਵਧਾ ਸਕਦੇ ਹਾਂ, ਆਪਣੇ ਬੱਚਿਆਂ ਦਾ ਭਵਿੱਖ ਬਚਾ ਸਕਦੇ ਹਾਂ ਆਪਾਂ, ਹਨਾ।
ਹੂੰ।
ਤੇ ਚਲੋ ਮੰਨ ਲਓ ਆਪਾਂ ਬਾਹਰ ਭੇਜ ਦਿੰਦੇ ਹਾਂ ਆਪਣੇ ਬੱਚਿਆਂ ਨੂੰ, ਕਹਿ ਦਿੰਦੇ ਹਾਂ ਵੀ ਆਈਲੈਟਸ ਕਰਕੇ ਆਪਾਂ ਬਾਹਰ ਭੇਜ ਦਿੰਦੇ ਹਾਂ, ਆਪਾਂ ਵੀਰੇ ਪੈਂਤੀ ਪੈਂਤੀ ਲੱਖ, ਚਾਲੀ ਚਾਲੀ ਲੱਖ ਲਾ ਕੇ ਆਪਾਂ ਬਾਹਰ ਭੇਜਦੇ ਹਾਂ, ਹਨਾ।
ਜੀ।
ਤੇ ਤੁਸੀਂ ਐ ਮੰਨ ਲਓ ਜੇ ਆਪਾਂ ਲੱਖ ਰੁਪਏ ਦੀ ਮੱਝ ਵੀ ਲਾਉਣੇ ਆ, ਜੇ ਆਪਾਂ ਵੀਹ ਲੱਖ ਵੀ ਲਾਉਣੇ ਆ, ਵੀਹ ਲੱਖ ਦਾ ਆਪਾਂ ਆਪਣੇ ਮੱਝਾਂ ਵਾਸਤੇ ਸ਼ੈੱਡ ਤਿਆਰ ਕਰੋ, ਮੰਨ ਲਓ ਜਿਵੇਂ ਵੀ ਉਹ ਅਗਲੇ ਦੀ ਸਲਾਹ ਉਵੇਂ ਵੀ ਕਰ ਸਕਦਾ, ਹਨਾ। ਤੇ ਵੀਹ ਲੱਖ ਦੇ ਆਪਾਂ ਵੀਹ ਮੈਸਾਂ ਪਾ ਸਕਦੇ ਹਾਂ।
ਜੀ।
ਤੇ ਇੱਥੇ ਆਪਾਂ ਖੁਦ ਮਾਲਕ ਆਂਗੇ, ਉੱਥੇ ਤਾਂ ਆਪਾਂ ਨੌਕਰੀ ਆ, ਕੰਮ ਮਿਲੇ ਨਾ ਮਿਲੇ, ਹਨਾ।
ਹੂੰ। ਨਾ ਮਿਲੇ ਹਨਾ।
ਉਹ ਇੱਕ ਇਹ ਚੀਜ਼ ਹੁੰਦੀ ਆ ਵੀਰੇ, ਸ਼ਰਮ ਦਾ ਮਾਰਾ ਕੋਈ ਨਹੀਂ ਦੱਸ ਰਿਹਾ, ਜਿਹੜਾ ਬੰਦਾ ਸੱਚਾਈ ਪੇਸ਼ ਕਰਦਾਗਾ, ਹਨਾ, ਦੱਸਦਾਗਾ ਵੀ ਉੱਥੇ ਆਹ ਕੁਝ ਚੱਲ ਰਿਹਾ, ਵੀ ਉਹ ਤਾਂ ਸੱਚ ਆ।
ਹੂੰ।
ਪਰ ਅੱਜ ਕੱਲ ਜੇ ਹੁਣ ਪੈਂਤੀ ਲੱਖ, ਚੱਲ ਮੈਂ ਹੀ ਲਾ ਲਓ, ਮੈਂ ਪੈਂਤੀ ਲੱਖ ਲਾ ਕੇ ਤਾਂ ਬੱਚਾ ਬਾਹਰ ਭੇਜਤਾ, ਜੋ ਇੱਥੇ ਕਹੂਗਾ ਮੈਨੂੰ ਕੰਮ ਨਹੀਂ ਮਿਲਿਆ, ਮੈਂ ਕਹੂੰ ਆਪਣਾ ਨੱਕ ਨਹੀਂ ਰਹਿਣਾ ਕਿਤੇ, ਵਾਪਸ ਨਾ ਜੀ, ਕੋਈ ਨਾ ਅਸੀਂ ਤੈਨੂੰ ਪੈਸਾ ਭੇਜ ਦਾਂਗੇ।
ਹੂੰ। ਹਾਂਜੀ।
ਇਹ ਵੀਰੇ ਚੀਜ਼ ਚੱਲ ਰਹੀ ਆ।
ਹੈਗੀ ਹੈ, ਹੈਗੀ।
ਨਾਲੇ ਤਾਂ ਆਪਾਂ ਜਿਹੜੀ ਇੱਧਰ ਜ਼ਮੀਨ ਆ ਆਪਾਂ ਉਹ ਗਵਾਤੀ, ਠੀਕ ਆ।
ਹੂੰ। ਹੂੰ।
ਇੱਕ ਨਾ ਮੇਰੇ ਕੋਲੇ ਭੈਣ ਦਾ ਫੋਨ ਆਇਆ ਸੀਗਾ ਇੱਧਰੋਂ ਖਨੌਰੀ ਬਾਰਡਰ ਕੋਲੋਂ, ਤੇ ਉਹ ਭਾਈ ਕਹਿੰਦੇ ਵੀ ਭੈਣੇ ਅਸੀਂ ਕਾਰੋਬਾਰ ਕਰਨਾ।
ਜੀ।
ਉਹ ਭੈਣ ਰੋਣ ਲੱਗ ਗਈ, ਕਹਿੰਦੀ ਮਾਂ ਭੈਣੇ ਰੋਣੀ ਕਾਹਤੋਂ? ਕਹਿੰਦੀ ਸਾਡੇ ਨਾਲ ਬਹੁਤ ਵੱਡੀ ਠੱਗੀ ਹੋ ਗਈ। ਮੈਂ ਕਿਹਾ ਕਿਵੇਂ ਵੀਰੇ? ਕਹਿੰਦੀ ਵੀ ਸਾਡੇ ਕੋਲੇ ਜਿਹੜੀ ਜ਼ਮੀਨ ਸੀ ਉਹ ਤਾਂ ਅਸੀਂ ਵੇਚਤੀ, ਸਾਡੇ ਨਾਲ ਪੱਚੀ ਲੱਖ ਦੀ ਠੱਗੀ ਏਜੰਟ ਲਾ ਗਿਆ।
ਹਾਂਜੀ। ਅੱਛਾ।
ਤੇ ਇਹ ਨਾਰਮਲ ਚੀਜ਼ਾਂ ਆਪਾਂ ਦੇਖ ਰਹੇ ਹਾਂ ਵੀਰੇ, ਪਰ ਫੇਰ ਵੀ ਲੋਕ ਨਾ ਇਹ ਚੀਜ਼ਾਂ ਦੇਖ ਨਹੀਂ ਰਹੇ, ਕੁੜੀਆਂ ਜਾ ਕੇ ਉਧਰ ਬਦਲ ਰਹੀਆਂ ਨੇ। ਇਹ ਚੀਜ਼ ਹੁਣ ਕੁੜੀਆਂ ਨੂੰ ਵੀ ਬੁਰੀ ਲੱਗੂਗੀ, ਹਨਾ।
ਹੂੰ। ਜੀ।
ਬਈ ਆਪਾਂ ਤਾਂ ਇਹ ਚੀਜ਼ ਕਹਿੰਦੇ ਜੇ ਆਪਾਂ ਕਿਸੇ ਦੀ ਜ਼ਮੀਨ ਬਕਾ ਕੇ ਉਧਰ ਜਾ ਰਹੇ ਹਾਂ, ਜਾਂ ਤਾਂ ਫਿਰ ਅਗਲੇ ਨੂੰ ਪਾਰ ਲਾਓ, ਹਨਾ, ਜਾਂ ਅਗਲੇ ਨਾਲ ਇਹ ਚੀਜ਼ ਕਰੋ ਨਾ।
ਹੂੰ।
ਉਹ ਭੈਣ ਕਹਿੰਦੀ ਸਾਡੇ ਨਾਲ, ਮੈਂ ਕਿਹਾ ਭੈਣੇ ਗੱਲ ਸੁਣ ਮੇਰੀ, ਤੂੰ ਪੱਚੀ ਲੱਖ ਰੁਪਈਆ ਲਾਇਆ, ਨਾਲੇ ਤਾਂ ਨਾਲੇ ਤੇਰੀ ਜ਼ਮੀਨ ਖੁੱਸ ਗਈ।
ਜੀ।
ਕਹਿੰਦੀ ਹੁਣ ਮੇਰਾ ਮੁੰਡਾ ਇੰਨਾ ਡਿਪਰੈਸ਼ਨ ਚ ਹੈਗਾ ਵੀ ਉਹ ਚੌਵੀ ਘੰਟੇ ਟੈਨਸ਼ਨ ਚ।
ਹੂੰ।
ਮੈਂ ਕਿਹਾ ਵੀ ਭੈਣੇ ਇਹ ਆਪਾਂ ਆਪ ਹੀ ਕਰਦੇ ਆ ਇਹ ਚੀਜ਼ਾਂ, ਹਨਾ।
ਜੀ।
ਜੇ ਤੂੰ ਦਸ ਲੱਖ ਲਾ ਕੇ ਦਸ ਮੱਝਾਂ ਵੀ ਲੈ ਲੈਂਦੀ, ਥਾਂ ਤੇਰਾ ਸੀਗਾ, ਠੀਕ ਹੈ, ਨਾਲ ਤਾਂ ਤੂੰ ਦੁੱਧ ਪਾਉਂਦੀ, ਨਾਲੇ ਤੇਰੀ ਜ਼ਮੀਨ ਨਾ ਖੁੱਸਦੀ, ਉਹ ਚ ਤੇਰੇ ਖਾਣ ਜੋਗੇ ਦਾਣੇ ਵੀ ਹੁੰਦੇ, ਤੇ ਪਸ਼ੂਆਂ ਨੂੰ ਮੰਨ ਲਾ ਹਰੇ ਚਾਰੇ ਲਈ ਤੂੰ ਹਰਾ ਵੀ ਬੀਜਦੀ, ਹਨਾ।
ਹੂੰ।
ਤੇ ਵੀ ਨਾਲੇ ਤੇਰੇ ਕੋਲ ਹੁਣ ਸਾਰਾ ਕੁਝ ਖੁੱਸ ਗਿਆ, ਹੁਣ ਪਛਤਾਏ ਤਾਂ ਕੁਝ ਨਹੀਂ ਬਣਦਾ ਹੈਗਾ।
ਨਹੀਂ, ਆਪਣੇ ਲੋਕਾਂ ਦੀ ਸੋਚ ਹੀ ਇਦਾਂ ਹੋ ਗਈ ਵੀ ਗੱਡੀਆਂ ਕਾਰਾਂ 'ਚ ਘੁੰਮਣ, ਕੋਠੀਆਂ ਹੋਣ, ਪਰ ਨਾ ਗੋਹਾ ਚੱਕਣਾ ਪਵੇ ਨਾ ਕੰਮ ਕਰਨਾ ਪਵੇ, ਹਨਾ।
ਸੋਚ ਹੀ ਏਦਾਂ ਹੋ ਗਈ, ਘੁੰਮਣਾ, ਹਾਂ, ਕੰਮ ਨਾ ਕਰਨਾ ਪਵੇ, ਹਾਂ, ਕੰਮ ਡੈਰੀ ਚੋਂ ਦੁੱਧ ਪਵਾ ਲਈਏ, ਉੱਥੇ ਚਾਹੇ ਸਾਨੂੰ ਵਾਲਾ ਬਣਾਉਟੀ ਦੁੱਧ ਬਣਾ ਕੇ ਦੇਈ ਚੱਲੇ, ਉਹ ਚੀਜ਼ ਨਹੀਂ ਅਸੀਂ ਸੋਚਣੀ ਹੈਗੀ, ਹਨਾ।
ਹਾਂ। ਇੱਕ ਆਪਣੇ ਆਮ ਹੀ ਘਰਾਂ 'ਚ ਤੁਸੀਂ ਵੀ ਸੁਣਿਆ ਹੋਊਗਾ, ਬੀਬੀਆਂ ਭੈਣਾਂ ਵੀ ਗੱਲਾਂ ਕਰਦੀਆਂ, ਖੁੰਡਾਂ ਤੇ ਵੀ ਗੱਲਾਂ ਹੁੰਦੀਆਂ ਵੀ ਜਿਹੜਾ ਅੱਜ ਕੱਲ ਘਰੇ ਪਸ਼ੂ ਰੱਖਣ ਦਾ ਕੋਈ ਫਾਇਦਾ ਨਹੀਂ ਰਿਹਾ, ਮਹਿੰਗਾ ਪੈਂਦਾ ਕਹਿੰਦੇ ਦੁੱਧ।
ਮਹਿੰਗਾ ਪੈਂਦਾ ਵੀਰੇ, ਬਹੁਤ ਚੱਲਦੀ ਆ।
ਇਹ ਗੱਲ ਵੀ ਚੱਲਦੀ ਹੈ ਹਨਾ ਆਮ ਹੀ।
ਪਹਿਲੀ ਗੱਲ ਵੀਰੇ ਕਹਿੰਦੇ ਹੁੰਦੇ ਨੇ ਜਿਹੜੀ ਮਿਹਨਤ ਆ, ਆਪਾਂ ਮਿਹਨਤ ਕਰਦੇ ਹਾਂ ਹਨਾ, ਮਿਹਨਤ ਨੂੰ ਫਲ ਤਾਂ ਇੱਕ ਦਿਨ ਵੀਰੇ ਜ਼ਰੂਰ ਲੱਗਦਾ ਗਾ, ਹਨਾ।
ਜੀ।
ਚਲੋ ਮੰਨ ਲਓ ਵੀ ਸਾਨੂੰ ਚਾਰ ਸਾਲ ਹੋ ਗਏ, ਤਿੰਨ ਸਾਲ ਇਹ ਕਿੱਤਾ ਕਰੇ ਨੂੰ, ਹਨਾ।
ਜੇ ਆਪਾਂ ਕਹਦੇ ਵੀ ਇੱਕ ਦਿਨ ਚ ਤਾਂ ਨਾ ਇਹ ਤਾਂ ਇੰਨੀਆਂ ਮੱਝਾਂ ਬਣਦੀਆਂ ਨੇ ਹਨਾ ਵੀਰੇ, ਨਾ ਹੀ ਇੰਨੇ ਕੋਲੇ ਕਿਸੇ ਕੋਲੇ ਵੀ ਪੈਸੇ ਹੁੰਦੇ ਨੇ, ਠੀਕ ਹੈ।
ਜੀ।
ਚਲੋ ਲੈਣ ਦੇਣ ਬਣ ਜਾਂਦਾ, ਬੰਦੇ ਦਾ ਵਿਸ਼ਵਾਸ ਬਣ ਜਾਂਦਾ, ਕੋਈ ਵੀ ਬੰਦਾ ਕਿੱਤਾ ਕਰਦਾਗਾ, ਠੀਕ ਹੈ। ਤੇ ਵੀ ਤਿੰਨ ਸਾਲ ਹਰ ਇੱਕ ਕਿੱਤਾ ਟਾਈਮ ਤਾਂ ਕੋਈ ਵੀ ਕੰਮ ਕਰਦੇ ਆ ਵੀ ਮੰਗਦਾ ਵੀਰੇ ਹਨਾ, ਲੱਗਦਾ।
ਲੱਗਦਾ ਹੀ ਹੈ ਜੀ, ਬਿਲਕੁਲ
ਆਪਾਂ ਬੱਕਰੀਆਂ ਦਾ ਕਾਰੋਬਾਰ ਕੀਤਾ ਤਿੰਨ ਸਾਲ ਚ, ਹੁਣ ਆਪਾਂ ਨੂੰ ਉਹ ਚੀਜ਼ ਦਾ ਨਫਾ ਹੋਣ ਲੱਗਿਆ। ਜੇ ਅੱਜ ਹੀ ਮੈਂ ਕਹਦਾ ਵੀ ਅੱਜ ਮੈਂ ਪੰਜ ਮੈਸਾਂ ਲਿਆਂਦੀਆਂ, ਅੱਜ ਹੀ ਮੇਰੇ ਕੋਲ ਗੁੱਟੀਆਂ ਪੈਸਿਆਂ ਦੀਆਂ, ਮੈਨੂੰ ਬਚਤ ਹੋਣ ਲੱਗ ਜੇ, ਨਹੀਂ ਵੀਰੇ ਐ ਨਹੀਂ ਹੁੰਦਾ, ਸਮਾਂ ਤਾਂ ਹਰ ਇੱਕ ਚੀਜ਼ ਨੂੰ ਲੱਗਦਾ ਗਾ।
ਜੀ। ਹੁਣ ਤੁਹਾਡੇ ਕੋਲ ਕਿੰਨੀਆਂ ਮੱਝਾਂ ਨੇ ਟੋਟਲ ਤੇ ਦੁੱਧ ਕਿੰਨਾ ਪਾਉਂਦੇ ਹੋ ਡੇਅਰੀ 'ਚ ਡੇਲੀ?
ਦੁੱਧ ਵੀਰੇ ਅਸੀਂ ਸੌ ਕਿਲੋ ਦੁੱਧ ਪਾਉਣੇ ਆ ਹੁਣ, ਠੀਕ ਹੈ।
ਅੱਛਾ ਜੀ।
ਬਾਕੀ ਸਾਡੀਆਂ ਮੱਝਾਂ ਤੁਹਾਨੂੰ ਦੱਸਦਾ, ਘਰ ਦਾ ਕੰਮ ਸਾਡਾ ਚੱਲ ਰਿਹਾ। ਕੁਛ ਮੱਝਾਂ ਮੈਂ ਲੈਤੀਆਂ ਸੀ, ਮੇਰੇ ਪਿੰਡ ਵੀ ਬੰਨੀਆਂ ਹੋਈਆਂ ਨੇ।
ਹਾਂਜੀ।
ਅਸੀਂ ਥਾਂ ਦੀ ਦਿੱਕਤ ਤੁਹਾਨੂੰ ਪਤਾ, ਗਰਮੀ ਆ ਗਈ ਤੇ ਇੱਥੇ ਇੰਨੀਆਂ ਮੱਝਾਂ ਬੱਝ ਨਹੀਂ ਸਕਦੀਆਂ ਹੈਗੀਆਂ।
ਅੱਛਾ ਜੀ। ਠੀਕ ਹੈ ਜੀ।
ਪੰਦਰਾਂ ਵੀਹ ਮੱਝਾਂ ਹੁਣ ਆਪਣੇ ਕੋਲ ਹੈਗੀਆਂ ਨੇ
ਇਹ ਮੱਝਾਂ ਦਾ ਫਾਰਮ ਕਰਨ ਦਾ ਹੀ ਕੀ ਕਾਰਨ ਹੈ ਜੀ? ਗਾਵਾਂ ਵੀ ਦੇਖੋ ਆਪਾਂ ਰੱਖ ਸਕਦੇ ਹਾਂ ਹਨਾ, ਬਹੁਤ ਲੋਕ ਗਾਵਾਂ ਦੇ ਫਾਰਮ ਕਰਦੇ ਆ, ਤੁਸੀਂ ਮੱਝਾਂ ਨੂੰ ਹੀ ਕਿਉਂ ਚੁਣਿਆ?
ਵੀਰੇ। ਮੱਝਾਂ ਦੇ ਮੈਨੂੰ ਸ਼ੌਂਕ ਹੀ ਮੱਝਾਂ ਦਾ ਸੀਗਾ ਨਾ, ਵੀ ਜਿਵੇਂ ਕਿਸੇ ਦਾ ਸ਼ੌਂਕ ਹੁੰਦਾ ਵੀ ਆਪਾਂ ਕਿਸੇ ਦੇ ਵੀ ਕਿੱਤੇ ਨੂੰ ਮਾੜਾ ਅੱਜ ਤੱਕ ਨਾ ਕਿਹਾ ਵੀਰੇ, ਨਾ ਕਹੀਏ, ਉਹ ਸ਼ੌਂਕ ਹੁੰਦਾ ਅਲੱਗ-ਅਲੱਗ ਨਾ।
ਅੱਛਾ ਜੀ। ਬਿਲਕੁਲ ਬਿਲਕੁਲ ਜੀ।
ਤੇ ਹੁਣ ਸਾਨੂੰ ਵੀ ਜਿਵੇਂ ਵੀ ਵੀਰ ਸਲਾਹ ਦਿੰਦੇ ਨੇਗੇ ਵੀ ਤੁਸੀਂ ਗਾਈਆਂ ਕਿਉਂ ਨਹੀਂ ਰੱਖੀਆਂ ਵੀਰੇ, ਕੁਛ ਤਾਂ ਆਪਾਂ ਨੂੰ ਦਿੱਕਤ ਥਾਂ ਦੀ ਸੀ। ਜੇ ਹੁਣ ਇਹ ਜਿਹੜੀ ਸਕਿਨ ਹੁੰਦੀ ਹੈ ਨਾ ਗਾਈਆਂ ਦੀ, ਉਹ ਥੋੜੀ ਜਿਹੀ ਪਤਲੀ ਹੁੰਦੀ ਹੈ, ਜਿਵੇਂ ਮੈਸਾਂ ਤਾਂ ਗਰਮੀ ਵੀ ਝੱਲ ਜਾਂਦੀਆਂ ਨੇ, ਗਾਈਆਂ ਨੂੰ ਥੋੜੀ ਜਿਹੀ ਗਰਮੀ ਦੀ ਦਿੱਕਤ ਜ਼ਿਆਦਾ ਹੁੰਦੀ ਹੈ ਵੀਰੇ ਹਨਾ ਗਰਮੀ ਦੇ ਵਿੱਚ।
ਹੂੰ। ਜੀ।
ਉਹ ਹੁਣ ਆਪਾਂ ਇਹ ਚੀਜ਼ ਦੀ ਜਗ੍ਹਾ ਤਾਂ ਕਰਕੇ ਵੀ ਖੇਤ ਹੀ ਬਣਾ ਰਹੇ ਆ ਵੀ ਨਾਲੇ ਆਪਾਂ ਗਾਈਆਂ ਵੀ ਪਾਵਾਂਗੇ। ਸਾਨੂੰ ਬਹੁਤ ਵੀਰ ਸਲਾਹ ਦਿੰਦੇ ਨੇ ਵੀ ਤੁਸੀਂ ਮੰਨ ਲਓ ਗਾਈਆਂ ਵਿੱਚ ਬਰਾਬਰ ਕਰੋ ਇਹਨਾਂ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਆਪਾਂ ਗਾਈਆਂ ਦਾ ਵੀ ਵੀਰੇ ਕਰਾਂਗੇ।
ਤੇ ਆਪਣੇ ਕੋਈ ਦਿਖਾਓਗੇ, ਮੱਝਾਂ ਦਿਖਾਓਗੇ ਜੀ? ਵੱਡੀ ਮੱਝ ਜਿਹੜੀ ਸਭ ਤੋਂ ਪਹਿਲਾਂ ਤੁਸੀਂ ਲੈ ਕੇ ਆਏ ਸੀ ਨਾ, ਉਹ ਵੀ ਦਿਖਾ ਦਿਓ।
ਹਾਂ, ਆਹ ਮੱਝ ਆ ਵੀਰੇ, ਮੀ ਵਾਲੀ ਹੈਗੀ। ਆਹ ਮੱਝ ਲਿਆਂਦੀ ਸੀ ਵੀਰੇ ਅਸੀਂ, ਇਹ ਸਭ ਤੋਂ ਪਹਿਲੀ ਇਹ ਮੱਝ ਆ ਵੀਰੇ, ਇਹਨੇ ਰੰਗ ਲਾਏ ਨੇ ਸਾਡੇ ਘਰੇ।
ਅੱਛਾ, ਇਹ ਸਭ ਤੋਂ ਪਹਿਲੀ ਮੱਝ। ਇਹ ਕਿਹੜੇ ਸੰਨ ਦੀ ਗੱਲ ਤੋਂ ਲੈ ਕੇ ਆਏ, ਕਿੰਨੇ ਸਾਲ ਹੋ ਗਏ?
ਇਹਨੂੰ ਚਾਰ ਸਾਲ ਹੋ ਗਏ ਵੀਰੇ।
ਚਾਰ ਸਾਲ ਹੋ ਗਏ ਜੀ।
ਹਾਂ, ਚਾਰ ਸਾਲ। ਪਹਿਲੀ ਮੱਝ ਅਸੀਂ ਇਹ ਲਿਆਂਦੀ ਸੀ, ਇੱਕ ਤਾਂ ਸਾਡੇ ਕੋਲ ਘਰ ਦੀ ਮੱਝ ਸੀਗੀ, ਇੱਕ ਮੱਝ ਅਸੀਂ ਇਹ ਲਿਆਂਦੀ ਸੀਗੀ।
ਹਾਂਜੀ।
ਇਹਨੂੰ ਅਸੀਂ ਸਰੀਰ ਦੇ ਹਿਸਾਬ ਨਾਲ ਅਸੀਂ ਇਹਨੂੰ ਹਾਥੀ ਕਹਿ ਦਿੰਦੇ ਹਾਂ।
ਠੀਕ ਹੈ ਜੀ।
ਹੁਣ ਇਹ ਸੂਣ ਵਾਲੀ ਹੈ। ਮੈਂ ਇਹ ਤੀਜਾ ਸੂਆ ਸਾਡੇ ਕੋਲੇ ਆ ਵੀਰੇ, ਦੋ ਸੂਏ ਉਹਨਾਂ ਕੋਲ ਸੀ, ਹੁਣ ਮੰਨ ਕੇ ਪੰਜਵੇਂ ਸੂਏ ਸੂਗੀ ਸਾਡੇ ਕੋਲੇ ਇਹ।
ਕਿੰਨੇ ਸੂਏ ਦੇਗੀ ਤੁਹਾਡੇ ਕੋਲੇ ਜੀ? ਅੱਛਾ ਜੀ। ਠੀਕ ਹੈ ਜੀ।
ਹੂੰ ਬੱਚੇ ਬਹੁਤ ਵਧੀਆ ਹੁੰਦੇ ਨੇ ਵੀਰੇ ਇਹਦੇ।
ਬੱਚੇ ਕਿਹੋ ਜਿਹੇ ਦਿੰਦੀ ਹੈ ਜੀ? ਅੱਛਾ।
ਥਾਂ ਦੀ ਘਾਟ ਕਰਕੇ ਤੁਹਾਨੂੰ ਦੱਸੀ ਜਾਂਦੇ ਨਾ ਵੀਰੇ, ਹੁਣ ਇਹ ਕੱਟੇ ਹੀ ਦਿੱਤੇ ਸੀ ਪਹਿਲਾਂ ਇਹਨੇ ਦੋਨੇ, ਉਹ ਅਸੀਂ ਵੀਰੇ ਸੇਲ ਕਰਤੇ, ਵੇਚਤੇ ਸੀ।
ਹਾਂਜੀ। ਅੱਛਾ ਜੀ।
ਹਾਂ, ਹੁਣ ਪਤਾ ਵੀਰੇ ਤੁਹਾਨੂੰ ਇੰਨੇ ਕੱਟੇ ਤਾਂ ਆਪਾਂ ਰੱਖ ਨਹੀਂ ਸਕਦੇ ਘਰੇ।
ਹਾਂਜੀ ਹਾਂਜੀ।
ਹਾਂ, ਉਹ ਅਸੀਂ ਵੇਚਦੇ ਸੀ।
ਜਿਵੇਂ ਮੱਝਾਂ ਆਪਣੀਆਂ ਅ, ਸਾਰੀਆਂ ਤੁਹਾਡੀਆਂ ਸੋਹਣੀਆਂ ਹਨਾ, ਪਲੀਆਂ, ਸੇਵਾ ਵਧੀਆ ਤੁਹਾਡੀ।
ਹਾਂਜੀ ਵੀਰੇ।
ਤੇ ਦੁੱਧ ਦਾ ਤਾਂ ਕਿੰਨਾ ਕੁ ਦੇ ਦਿੰਦੀ ਹੈ ਮੱਝ ਆਪਾਂ ਐਵਰੇਜ ਗੱਲ?
ਵੀਰੇ ਚੌਦਾਂ ਤੋਂ ਪਲੱਸ ਹੀ ਨੇ ਮੱਝ, ਆਪਾਂ ਕੋਈ ਥੱਲੇ ਰੱਖੀ ਨਹੀਂ। ਕਿਉਂ ਵੀਰੇ ਇਹ ਚੀਜ਼ ਹੁੰਦੀ ਆ, ਹੁਣ ਜੇ ਆਪਾਂ ਪੰਜ ਕਿਲੋ ਵਾਲੀ ਦੁੱਧ ਦੁੱਧ ਵਾਲੀ ਮੱਝ ਲਿਆਵਾਂਗੇ, ਖਾਣਾ ਉਹਨੇ ਵੀ ਓਨਾ ਹੀ ਆ।
ਅੱਛਾ। ਹਾਂਜੀ।
ਕਿਉਂ ਹੁਣ ਮੱਝਾਂ ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ, ਐ ਵੀ ਨਾਲ ਨਾਲ ਖੜੀਆਂ ਨੇ।
ਜੀ।
ਹੁਣ ਖੁਰਲੀ ਆਪਾਂ ਕੰਧਾਂ ਤਾਂ ਕੱਢ ਨਹੀਂ ਸਕਦੇ ਵੀਰੇ ਖੁਰਲੀਆਂ ਦੇ ਵਿੱਚ ਹਨਾ, ਉਹਨੇ ਨਾਲ ਵਾਲੇ ਪਸ਼ੂ ਦਾ ਦਾਣਾ ਖਾਣਾ ਹੀ ਖਾਣਾਗਾ।
ਹਾਂਜੀ। ਹਾਂਜੀ ਹਾਂਜੀ।
ਚੱਲ ਆਪਣਾ ਵੀ ਚੌਦਾਂ ਪਲੱਸ ਆ, ਜੇ ਉਹ ਵੱਧ ਖਾ ਜੂ ਕੋਈ ਗੱਲ ਨਹੀਂ, ਉਹ ਦੁੱਧ ਵੱਧ ਦੇ ਦੂ ਉਹ ਜਿਹਾ ਹਨਾ।
ਠੀਕ ਹੈ ਜੀ। ਹੂੰ।
ਤੇ ਇਹ ਗਾਈ ਵੀ ਬਹੁਤ ਆਪਣੇ ਕੋਲੇ ਬਹੁਤ ਵਧੀਆ ਗਾਈਆਂ, ਮੈਂ ਪਿੰਡੋਂ ਲੈ ਕੇ ਆਈ ਸੀ ਇਹ ਵੀ ਵੀਰੇ।
ਅੱਛਾ ਜੀ।
ਹਾਂ, ਭੈਣੀ ਜੱਸਾ ਵੀਰੇ।
ਆਪਣਾ ਪੇਕੇ ਪਿੰਡ ਕਿਹੜਾ ਜੀ? ਭੈਣੀ ਜੱਸਾ ਜੀ।
ਹਾਂਜੀ ਵੀਰੇ। ਹਾਂ
ਠੀਕ ਹੈ ਜੀ। ਤੇ ਇਹਨਾਂ ਨੂੰ ਖੁਰਾਕ ਦੇ ਵਿੱਚ ਮੱਝਾਂ ਨੂੰ ਕੀ ਕੁਛ ਦਿੰਦੇ ਹੋ ਜੀ?
ਵੀਰੇ, ਅਸੀਂ ਕਾਰਗਲ ਵੈਸੇ ਤਾਂ ਫੀਡ ਪਾਉਣੇ ਆਗੇ, ਪਰ ਕਾਰਗਲ ਫੀਡ ਦਾ ਵੀਰੇ ਪਤਾ ਕੀ ਹੁੰਦਾ, ਉਹ ਹੁੰਦੀ ਆ ਦੁੱਧ ਵਾਸਤੇ ਕੱਲੀ।
ਹਾਂਜੀ। ਜੀ।
ਜੇ ਹੁਣ ਅਸੀਂ ਕੱਲੀ ਕਾਰਗਲ ਫੀਡ ਹੀ ਪਾਵਾਂਗੇ, ਉਹ ਤਾਂ ਵੀਰੇ ਪਸ਼ੂ ਨੂੰ ਨਿਚੋੜ ਦਿੰਦੀ ਹੈ, ਉਹ ਤਾਂ ਫਿਰ ਹੱਡ ਦਿਸਣ ਲੱਗ ਜਾਣਗੇ ਪਸ਼ੂ ਨੂੰ ਵੀ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀਰੇ ਪਸ਼ੂ ਮੇਰੇ।
ਨਹੀਂ, ਪਸ਼ੂ ਸੋਹਣੇ ਆ ਤੁਹਾਡੇ ਜੀ, ਕੋਈ ਸ਼ੱਕ।
ਠੀਕ ਹੈ ਵੀਰੇ, ਅਸੀਂ ਨਾਲ ਲੇਟੀ ਵੀ ਪਾਉਣੇ ਆ। ਤੁਸੀਂ ਯਕੀਨ ਮੰਨਿਓ ਵੀਰੇ, ਅਸੀਂ ਚਾਰ ਪੰਜ ਕਿੱਲਿਆਂ ਦੀ ਕਣਕ ਕੱਲੀ ਘਰ ਘਰ ਵਾਸਤੇ ਹੀ ਰੱਖੀ ਸੀਗੀ, ਮੱਝਾਂ ਵਾਸਤੇ।
ਅੱਛਾ। ਅੱਛਾ, ਮੱਝਾਂ ਵਾਸਤੇ।
ਚਲੋ ਆਪਦਾ ਲਾ ਲਓ, ਹੁਣ ਆਪ ਤਾਂ ਆਪਾਂ ਵੀਰੇ ਕਿੰਨਾ ਕੁ ਖਾ ਲਾਂਗੇ, ਆਪਾਂ ਨੂੰ ਵੀਹ ਮਣ ਕਣਕ ਮੁੱਕਦੀ ਨਹੀਂ ਹੈਗੀ ਸਾਲ 'ਚ, ਹਨਾ।
ਹਾਂਜੀ।
ਤੇ ਉਹ ਮੱਝਾਂ ਨੇ ਸਾਰੀ ਅਸੀਂ ਢੋਲ, ਚਾਰ ਢੋਲ ਭਰੇ ਸੀ ਵੀਰੇ, ਉਹ ਮੱਝਾਂ ਨੂੰ ਹੀ ਪਾਈ ਅਸੀਂ।
ਅੱਛਾ ਜੀ।
ਲੇਟੀ ਪਾਉਣੇ ਆ, ਲੇਟੀ ਦੇ ਵਿੱਚ ਵੀਰੇ ਅਸੀਂ ਪਤਾ ਕੀ ਕਰਦੇ ਆ ਵੀ ਜਿਵੇਂ ਕੁਆਂਟਲ ਹੋ ਗਈ ਆਪਣੀ ਕਣਕ, ਉਹ 'ਚ ਅਸੀਂ ਵੀਹ ਕਿੱਲੋ ਵੀਰੇ ਛੋਲੇ ਪਾ ਦਿੰਦੇ ਆ, ਉਹ ਆਪਾਂ ਵੀ ਲੇਟੀ ਤੇ ਲਾ ਲੈਂਦੇ ਆ।
ਹੂੰ। ਹਾਂਜੀ। ਠੀਕ ਹੈ ਜੀ।
ਹੁਣ ਜਿਵੇਂ ਪਹਿਲਾਂ ਤਾਂ ਸਰਦੀ ਹੁੰਦੀ ਹੈ ਵੀਰੇ, ਉਹ ਤਾਂ ਆਪਾਂ ਰਿੰਨ ਕੇ ਪਾ ਦਿੰਦੇ ਆ, ਜਿਵੇਂ ਆਪਾਂ ਦਲੀਆ ਤਿਆਰ ਕਰਦੇ ਆ।
ਹੂੰ।
ਹੁਣ ਜਿਵੇਂ ਮੱਝਾਂ ਸੂਣ ਵਾਲੀਆਂ ਨੇਗੀਆਂ ਤੇ ਇਹਨਾਂ ਨੂੰ ਹੁਣ ਮੈਂ ਰਾਤ ਨੂੰ ਵੀਰੇ ਲੇਟੀ ਭਿਉਂ ਕੇ ਰੱਖ ਦਿੰਦੀ ਆ, ਸਵੇਰੇ ਨਿਰਨੇ ਕਾਲਜੇ ਜਿਵੇਂ ਆਪਾਂ ਸੰਨੀ ਕਰਨ ਤੋਂ ਪਹਿਲਾਂ ਉਦੋਂ ਪਾਉਣੇ ਆ ਅਸੀਂ।
ਠੀਕ ਹੈ ਜੀ।
ਹਾਂਜੀ ਵੀਰੇ, ਹਾਂ।
ਭੈਣੇ, ਜਿਵੇਂ ਤੁਹਾਡੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਹਨਾ, ਯੂਟਿਊਬ ਤੇ ਵੀ, ਇੰਸਟਾਗ੍ਰਾਮ ਤੇ ਵੀ, ਤੇ ਤੁਹਾਨੂੰ ਲੋਕ ਇੱਥੇ ਮਿਲਣ ਵੀ ਆਉਂਦੇ ਹੋਣਗੇ, ਭੈਣਾਂ ਦੇ ਫੋਨ ਵੀ ਬਹੁਤ ਆਉਂਦੇ।
ਹਾਂਜੀ ਵੀਰੇ। ਵੀਰੇ ਬਹੁਤ ਪਿਆਰ ਮਿਲਦਾ ਬਹੁਤ ਜ਼ਿਆਦਾ।
ਅੱਛਾ।
ਵਿੱਚ ਤਾਂ ਐ ਹੁੰਦਾ ਵੀ ਜਿਹੜੇ ਵਿਦਵਾਨ ਹੁੰਦੇ ਨੇ ਵੀਰੇ ਹਨਾ, ਉਹ ਹਰ ਇੱਕ ਨੂੰ ਵੀ ਪਤਾ ਕੀ ਹੁੰਦਾ, ਜਿਹਨੇ ਕਹਿੰਦੇ ਆਪ ਕੁਛ ਕੀਤਾ ਨਾ ਹੋਵੇ ਉਹ ਕਿਸੇ ਨੂੰ ਚੰਗੀ ਸਲਾਹ ਵੀ ਨਹੀਂ ਦੇ ਸਕਦਾ।
ਹੂੰ। ਜੀ।
ਆਪਾਂ ਵੀਰੇ ਨਾ ਤਾਂ ਜਿਵੇਂ ਕਹਿੰਦੇ ਕਿਸੇ ਦੇ ਕਿੱਤੇ ਨੂੰ ਨਿੰਦ ਕੇ ਆਪਾਂ ਅੱਗੇ ਆਉਣਾ ਨਹੀਂ ਚਾਹੁੰਦੇ ਹਨਾ, ਤੇ ਆਪਾਂ ਤਾਂ ਇਹ ਚੀਜ਼ ਕਹਿੰਦੇ ਵੀ ਜਿੰਨੀ ਕਿ ਸਾਨੂੰ ਨੌਲੇਜ ਆ ਵੀਰੇ ਉਵੇਂ ਦੀ ਅਸੀਂ ਵੀਡੀਓ ਪਾ ਦਿੰਨੇ ਹੈਗੇ।
ਹੂੰ।
ਆਪਾਂ ਤਾਂ ਵੀਰੇ ਮੇਰਾ ਜਿਹੜਾ ਮਕਸਦ ਕੀ ਆ, ਮੇਰੇ ਆਪਦੇ ਵੀ ਬੱਚੇ ਨੇ, ਵੀ ਮੇਰੀ ਆ ਵੀਡੀਓ ਨੂੰ ਦੇਖ ਕੇ ਬੱਚੇ ਵੀ ਦੇਖਣ ਚੰਗੀਆਂ ਚੀਜ਼ਾਂ।
ਜੀ। ਹੂੰ।
ਹੁਣ ਜਿਵੇਂ ਵੀਰੇ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ ਹਨਾ, ਸਾਰੇ ਆਪਾਂ ਸਿਆਣੇ ਆ, ਆਪਾਂ ਫੋਨ ਖੋਲ ਕੇ ਜੇ ਆਪਣਾ ਪਰਿਵਾਰ ਦਾ ਕੋਈ ਬੰਦਾ ਬੈਠਾ ਹੁੰਦਾ ਆਪਾਂ ਨੂੰ ਫੋਨ ਬੰਦ ਕਰਨਾ ਪੈਂਦਾ।
ਜੀ।
ਆਪਾਂ ਵੀਰੇ ਮਾੜੀ ਕੋਈ ਵੀਡੀਓ ਨਹੀਂ ਪਾਉਂਦੇ, ਨਾ ਤਾਂ ਇੰਸਟਾ ਤੇ ਪਾਉਣੇ ਨਾ ਯੂਟਿਊਬ ਤੇ ਪਾਉਣੇ ਹਨਾ।
ਹਾਂਜੀ। ਹੂੰ।
ਤੇ ਬਾਕੀ ਵੀਰੇ ਰਹੀ ਗੱਲ, ਸਾਨੂੰ ਤਾਂ ਵੀ ਸ਼ੌਂਕ ਹੀ ਹੈ ਇਹ ਚੀਜ਼ ਦਾ ਹਨਾ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਹੈਗਾ। ਆਪਾਂ ਵਾਧਾ ਘਾਟਾ ਕਦੇ ਦੇਖੇ ਨਹੀਂ ਹੈਗਾ, ਜੱਟ ਸੌਦਾ ਵੀਰੇ ਸਿੱਧਾ ਜਾ ਵੀ ਘਾਟਾ ਚਾਹੇ ਵਾਧਾ ਕੋਈ ਗੱਲ ਨਹੀਂ, ਆਪਣਾ ਵਧੀਆ ਚੱਲੀ ਜਾਂਦਾ ਗਾ ਹਨਾ।
ਹਾਂਜੀ ਹਾਂਜੀ। ਹੂੰ। ਤੁਹਾਡੇ ਵੀਡੀਓ ਤੇ ਇੰਸਟਾਗ੍ਰਾਮ ਤੇ ਕਮੈਂਟ ਬਹੁਤ ਆਉਂਦੇ ਜੀ, ਕੁੜੀਆਂ ਵੀ ਕਮੈਂਟ ਕਰਦੀਆਂ ਕਿ ਭੈਣੇ ਤੇਰੀ ਬੋਲੀ ਬਹੁਤ ਸੋਹਣੀ ਆ, ਬੋਲਦੀ ਬਹੁਤ ਪਿਆਰਾ ਤੂੰ, ਹਨਾ।
ਹਾਂਜੀ ਵੀਰੇ। ਮੈਨੂੰ ਵੀਰੇ ਐ ਸੀ, ਇਹ ਮੇਰੀ ਆਵਾਜ਼ ਬੈਠ ਗਈ ਸੀਗੀ, ਸੋਜ ਆ ਗਈ ਸੀਗੀ ਰਗਾਂ ਨੂੰ।
ਅੱਛਾ।
ਮੈਂ ਤਾਂ ਮੈਂ ਕਮਲ ਨੂੰ ਕਿਹਾ ਕਰਾਂ ਵੀ ਇਹ ਘੱਗੀ ਜੀ ਆਵਾਜ਼ ਹੋ ਗਈ ਹੈ ਨਾ, ਵੀ ਵਧੀਆ ਨਹੀਂ ਲੱਗਦੀ ਕਮਲ, ਪਰ ਉਹ ਵੀ ਮੰਨ ਲਓ ਵੀ ਬਹੁਤ ਪਿਆਰ ਦੇ ਰਹੇ ਨੇ ਮੇਰੇ ਭੈਣਾਂ ਵੀ, ਮੇਰੇ ਭਰਾ ਵੀ, ਹਰੇਕ ਵੀਡੀਓ ਨੂੰ ਐ ਭੈਣ ਕਹਿ ਕੇ ਮੈਨੂੰ ਵੀਰੇ ਬਹੁਤ ਮਾਣ ਮਹਿਸੂਸ ਹੁੰਦਾ ਨਾ, ਮੈਨੂੰ ਇੰਨੇ ਭਰਾ ਮਿਲ ਗਏ।
ਹਾਂਜੀ। ਹਾਂਜੀ। ਜੀ ਜੀ।
ਜੇ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਲੱਗੇ ਇੰਨੀਆਂ ਭੈਣਾਂ ਮਿਲ ਗਈਆਂ ਹਨਾ, ਇੰਨੇ ਬੱਚੇ ਵੀ ਜਿਹੜੇ ਮੈਨੂੰ ਪਿਆਰ ਕਰਦੇ ਨੇ ਹਨਾ।
ਹੂੰ। ਕਦੇ ਕਿਸੇ ਨੇ ਇਹ ਨਹੀਂ ਕਿਹਾ ਵੀ ਅੱਜ ਕੱਲ੍ਹ ਟਾਈਮ ਨਹੀਂ ਸਹੀ, ਵੀ ਨਾ ਪਾਇਆ ਕਰੋ ਵੀਡੀਓ, ਗਲਤ ਯੂਜ਼ ਵੀ ਹੋ ਜਾਂਦਾ ਵੀਡੀਓ ਦਾ?
ਵੀਰੇ ਗਲਤ ਯੂਜ਼ ਤਾਂ ਉੱਥੇ ਹੋਊਗਾ। ਪਹਿਲੀ ਗੱਲ ਤਾਂ ਆਪਾਂ ਕਿਸੇ ਦੀ ਪਰਸਨਲ ਲਾਈਫ ਕਿਤੇ ਵੀ ਆਪਾਂ ਜਾਣੀ ਨਹੀਂ ਚਾਹੁੰਦੇ ਵੀ ਆਪਾਂ ਕਿਸੇ ਨੂੰ ਨਿੰਦ ਕੇ, ਜਿਵੇਂ ਆਪ ਲੋਕ ਕਹਿੰਦੇ ਨੇ ਕੰਟਰੋਵਰਸੀ ਕਰ ਲਓ, ਵੀ ਆਪਾਂ ਨੂੰ ਤਾਂ ਮੰਨ ਲਓ ਫੋਲੋਵਰ ਚਾਹੀਦੇ ਨੇ ਜਾਂ ਆਪਣੀ ਵਿਊ ਚਾਹੀਦੇ ਨੇ, ਵੀਰੇ ਉਹ ਚੀਜ਼ ਨਹੀਂ ਅਸੀਂ ਸੋਚੀ, ਸਾਨੂੰ ਪੈਸਾ ਨਹੀਂ ਚਾਹੀਦਾ।
ਜੀ। ਹਾਂਜੀ। ਜੀ।
ਮੇਰਾ ਤਾਂ ਮਕਸਦ ਹੀ ਇੱਕ ਆ ਵੀਰੇ, ਜਿਵੇਂ ਮੇਰੇ ਬੱਚੇ ਨੇ ਕਿ ਹੋਰਾਂ ਦੇ ਬੱਚੇ ਵੀ ਦੇਖ ਕੇ ਇਹ ਆਪਣਾ ਜਿਹੜਾ ਕਿੱਤਾ ਗਾ ਵਿਰਾਸਤੀ ਕਿੱਤਾ ਵੀ ਇਹ ਆਪਣੇ ਕੋਲ ਐਵੇਂ ਰਵੇ ਹਨਾ, ਆਪਣੇ ਬੱਚੇ ਬਾਹਰ ਭੱਜਣ ਨਾਲੋਂ ਇੱਥੇ ਹੀ ਆਪਦੇ ਕਾਰੋਬਾਰ ਕਰਨ।
ਹੂੰ।
ਮੇਰਾ ਤਾਂ ਵੀਰੇ ਮਕਸਦ ਹੀ ਆਗਾ ਬਸ।
ਜੀ। ਜਿਹੜੀਆਂ ਭੈਣਾਂ ਦੀ ਸੋਚ ਥੋੜੀ ਜਿਹੀ ਬਦਲੀ ਹੈ ਹਨਾ ਜੀ ਜ਼ਮਾਨੇ ਦੇ ਨਾਲ, ਉਹ ਘਰੇ ਪਸ਼ੂ ਨਹੀਂ ਰੱਖਣਾ ਚਾਹੁੰਦੀਆਂ, ਕੋਠੀਆਂ ਪਾਈਆਂ ਹੁੰਦੀਆਂ, ਕਹਿੰਦੀਆਂ ਵੀ ਸਾਫ਼ ਸਫਾਈ ਰਵੇ ਘਰੇ, ਪਸ਼ੂ ਨਾ ਆਵੇ, ਨਾ ਬੱਕਰੀ ਆਵੇ, ਨਾ ਕੁੱਤਾ ਆਵੇ, ਵੀ ਸਾਨੂੰ ਗੰਦ ਨਾ ਚੱਕਣਾ ਪਵੇ।
ਹਾਂਜੀ ਵੀਰੇ।
ਆਮ ਹੀ ਭੈਣਾਂ ਇਹ ਕਹਿ ਦਿੰਦੀਆਂ ਹਨਾ ਵੀ ਗੰਦ ਵੱਜਦਾ ਘਰੇ। ਤੁਸੀਂ ਉਹਨਾਂ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਜ਼ਿਮੀਂਦਾਰ ਪਰਿਵਾਰਾਂ 'ਚ ਹੋ ਕੇ ਵੀ ਪਸ਼ੂਆਂ ਤੋਂ ਨਫ਼ਰਤ ਮੰਨਦੀਆਂ?
ਇੱਕ ਚੀਜ਼ ਤਾਂ ਮੈਂ ਵੀਰੇ ਇਹ ਕਹਿਣਾ ਚਾਹੁੰਦੀ ਆ, ਕਹਿੰਦੇ ਜਿਵੇਂ ਪਹਿਲਾਂ ਸਿਆਣੇ ਬਜ਼ੁਰਗ ਕਹਿ ਦਿੰਦੇ ਵੀ ਇਹ ਨਹੀਂ ਪਤਾ ਹੁੰਦਾ ਵੀ ਮੰਨ ਲਓ ਕਿਹੜੀ ਚੀਜ਼ ਦੇ ਵਿੱਚ ਭਾਗ ਹੈਗਾ ਹਨਾ।
ਜੀ।
ਜਿਵੇਂ ਆਪਾਂ ਕਹਿੰਦੇ ਵੀ ਅਸੀਂ ਉਹ ਪਹਿਲਾਂ ਉਹ ਮੱਝ ਲਿਆਂਦੀ ਸੀਗੀ ਹਨਾ, ਉਹਨੇ ਇੰਨੇ ਭਾਗ ਲਾਏ ਨੇ, ਕੀ ਪਤਾ ਉਹ ਕਿੰਨੇ ਕੁ ਭਾਗਾਂ ਵਾਲੀ ਸੀ, ਉਹਦੇ ਪੈਰ ਮੇਰੇ ਘਰੇ ਪਏ, ਅੱਜ ਸੁੱਖ ਨਾਲ ਮੇਰੇ ਰੰਗ ਲੱਗ ਗਏ ਹਨਾ।
ਹਾਂਜੀ। ਜੀ।
ਸਾਡੇ ਘਰੇ ਵੀਰੇ ਕੋਈ ਚੀਜ਼ ਦੀ ਘਾਟ ਨਹੀਂ ਹੈਗੀ।
ਹੂੰ।
ਪਰਮਾਤਮਾ ਵੀਰੇ ਸਭ ਤੋਂ ਵੱਡੀ ਹੁੰਦੀ ਹੈ ਤੰਦਰੁਸਤੀ, ਜੇ ਆਪਾਂ ਤੰਦਰੁਸਤ ਹਾਂ ਫੇਰ ਹੀ ਆਪਾਂ ਕੋਈ ਕਿੱਤਾ ਕਰਾਂਗੇ ਹਨਾ। ਕਹਿੰਦੇ ਹੁੰਦੇ ਨੇ ਵੀ ਮਾੜੇ ਪਾਸੇ ਕੋਈ ਪੈਸਾ ਨਾ ਲੱਗੇ ਹਨਾ, ਚੰਗੇ ਜੇ ਹੁਣ ਮੈਂ ਪੈਸਾ ਲਾਇਆ ਵੀਰੇ ਉਹਨੇ ਉਹਨੇ ਦੀ ਮੇਰੀ ਅੱਜ ਮੈਸਾਂ ਬਣੀਆਂ ਖੜੀਆਂ, ਮੇਰੇ ਵੀ ਦਿਲ ਨੂੰ ਸੰਤੁਸ਼ਟੀ ਆ।
ਹਾਂਜੀ।
ਜੇ ਕੋਈ ਉੱਥੋਂ ਨਿਗਾਹ ਮਾਰਦਾ ਅਗਲਾ ਵੀ ਕਹਿੰਦਾ ਵੀ ਭਾਈ ਪਸ਼ੂ ਖੜੇ ਨੇ।
ਜੀ।
ਕਹਿੰਦੇ ਪਹਿਲਾਂ ਜੇ ਕੋਈ ਕਿਸੇ ਦੇ ਰਿਸ਼ਤਾ ਕਰਦਾ ਅਗਲਾ ਕਹਿ ਦਿੰਦਾ ਵੀ ਕਿੱਲੇ ਤੇ ਮੱਝ ਤਾਂ ਹੈ ਨੀ ਗੀ ਹਨਾ, ਤੇ ਵੀ ਇਹਦੇ ਰਿਸ਼ਤਾ ਕੀ ਕਰਨਾਗਾ, ਵੀ ਦੁੱਧ ਤਾਂ ਘਰੇ ਹੈ ਨੀਗਾ।
ਹੂੰ। ਹਾਂਜੀ।
ਪਹਿਲਾਂ ਵੀ ਫਿਰ ਬਜ਼ੁਰਗ ਵੀਰੇ ਪਹਿਲਾਂ ਇਹ ਚੀਜ਼ਾਂ ਜ਼ਿਆਦਾ ਦੇਖਦੇ ਹੁੰਦੇ ਸੀਗੇ ਹਨਾ।
ਹਾਂਜੀ, ਦੇਖਦੇ ਸੀ, ਹਾਂਜੀ।
ਤੇ ਹੁਣ ਤਾਂ ਲੋਕ ਕਹਿੰਦੇ ਨੇ ਵੀ ਜਿਵੇਂ ਤੁਸੀਂ ਗੱਲ ਕੀਤੀ ਆ ਭੈਣਾਂ ਦੀ, ਭੈਣ ਤੁਸੀਂ ਆਪਾਂ ਇਹ ਤਾਂ ਸੋਚ ਲੈਂਦੇ ਆ ਵੀ ਆਪਾਂ ਨੂੰ ਗੋਹਾ ਨਾ ਚੱਕਣਾ ਪਵੇ, ਵੀ ਇਹੀ ਗੱਲ ਆ ਵੀਰੇ।
ਹੂੰ।
ਫਿਰ ਆਪਾਂ ਆਪਣੇ ਬੱਚਿਆਂ ਨੂੰ ਲੇਜ ਕੁਰਕੁਰੇ ਖਾਣੋਂ ਫਿਰ ਆਪਾਂ ਹਟਾ ਨਹੀਂ ਸਕਦੇ। ਜੇ ਆਪਾਂ ਘਰ ਦੀ ਖੁਰਾਕ ਸ਼ੁਰੂ ਤੋਂ ਹੀ ਬੱਚਿਆਂ ਨੂੰ ਦਹੀਂ ਦੁੱਧ ਹਨਾ ਆਪਦੇ ਘਰੋਂ ਚੀਜ਼ਾਂ ਦੇਵਾਂਗੇ ਫੇਰ ਹੀ ਵੀਰੇ ਬੱਚੇ ਆਪਣੇ ਹੋਣਗੇ, ਫਿਰ ਤਾਂ ਨਹੀਂ ਤਾਂ ਆਪਾਂ ਨੂੰ ਪਤਾ ਹੀ ਆ ਗਿੱਟੇ ਗੋਡੇ ਨਿਗਾਹ ਦੀਆਂ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ।
ਹੂੰ। ਹੂੰ। ਬਿਲਕੁਲ ਜੀ। ਤੇ ਆਪਣਾ ਡੇਲੀ ਡੇਲੀ ਦਾ ਰੂਟੀਨ ਕੀ ਹੁੰਦਾ ਆਪਣਾ ਜੀ, ਸਵੇਰ ਤੋਂ ਲੈ ਕੇ ਕਿੰਨੇ ਵਜੇ ਉੱਠਦੇ?
ਦਸ ਦਸ ਸਾਲ ਦੇ ਬੱਚਿਆਂ ਦੇ ਵੀਰੇ ਵੀ ਐਨਕਾਂ ਲੱਗੀਆਂ। ਸੁਬਾਹ ਵੀਰੇ ਅਸੀਂ ਤਿੰਨ ਵਜੇ ਉੱਠਦੇ ਹਾਂ ਵੀਰੇ ਸਵੇਰੇ ਤਿੰਨ ਵਜੇ ਉੱਠ ਕੇ gulabsidhu ਬਾਈ ਵਾਂਗੂ ਪਹਿਲਾਂ ਅਸੀਂ ਧਰਨੀ ਆ ਚਾਹ, ਠੀਕ ਆ, ਚਾਹ ਧਰ ਕੇ ਫਿਰ ਅਸੀਂ, ਮੇਰੇ ਡੈਡੀ ਵੀ ਨਾਲ ਹੁੰਦੇ ਨੇ, ਮੇਰੀ ਮੰਮੀ ਹੁੰਦੇ ਨੇ, ਮੈਂ, ਠੀਕ ਆ, ਪਿੰਦਰ ਵੀ ਗੁੜੀਆ ਛੋਟੀ ਆ, ਤੁਹਾਨੂੰ ਪਤਾ ਸਾਲ ਕੁ ਦੀ ਆ, ਬੱਚਾ ਡਿੱਗ ਜਾਂਦਾ ਕਈ ਵਾਰੀ, ਅਸੀਂ ਤਿੰਨੇ ਜਾਣੇ ਲੱਗਦੇ ਆ।
ਅੱਛਾ ਜੀ। ਅੱਛਾ। ਹੂੰ।
ਤੇ ਪਹਿਲਾਂ ਅਸੀਂ ਚਾਹ ਪੀ ਕੇ ਵੀਰੇ ਸੰਨੀ ਰਲਾਉਣੇ ਆ, ਸੰਨੀ ਤੋਂ ਬਾਅਦ ਜਿੰਨਾ ਗੋਹਾ ਗੋਹਾ ਇਕੱਠਾ ਕਰਕੇ ਸਾਰਾ ਰੇਹੜੀ ਦੇ ਵਿੱਚ ਪਾ ਕੇ ਫਿਰ ਅਸੀਂ ਧਾਰਾਂ ਕੱਢਣ ਲੱਗਦੇ ਆ।
ਹੂੰ।
ਸਵਾ ਪੰਜ ਵਜੇ ਆਪਣਾ ਜਿਹੜਾ ਦੋਧੀ ਆ ਦੁੱਧ ਲੈ ਕੇ ਜਾਂਦਾ ਉਹ ਆ ਜਾਂਦਾ ਗਾ।
ਤੁਸੀਂ ਕਿੰਨੀਆਂ ਮੱਝਾਂ ਦੀਆਂ ਧ- ਧਾਰਾਂ ਕੱਢਦੇ ਹੋ ਇਕੱਲੇ ਆਪ?
ਅਸੀਂ ਵੀਰੇ ਰਲ ਕੇ ਕੱਢ ਲੈਂਦੇ ਆ, ਜਿਹੜੇ ਜਿਹਨੇ ਪਹਿਲਾਂ ਚੋਤੇ ਦੂਜੀ ਥੱਲੇ ਬੈਠ ਜਾਂਦਾ ਹਨਾ, ਜਿਵੇਂ ਐਂ ਰਲ ਮਿਲ ਕੇ ਵੀਰੇ ਅਸੀਂ ਕੱਢ ਲੈਂਦੇ ਦੋਨੇ।
ਅੱਛਾ।
ਇੱਕ ਆਂਟੀ ਆ ਆਪਣੇ ਨਾਲ ਮੇਰੀ, ਉਹ ਹੈਲਪ ਵਾਸਤੇ ਵਿਚਾਰੀ ਰੱਖੀ ਹੋਈ ਆ, ਉਹਨੇ ਮੇਰੇ ਨਾਲ ਧਾਰਾਂ ਕਢਾਉਣੀਆਂ ਹੁੰਦੀਆਂ ਨੇ।
ਹਾਂਜੀ। ਅੱਛਾ।
ਬਾਕੀ ਮੇਰੀ ਮੰਨ ਲਓ ਆਹ ਹੈਲਪ ਕਰਨ ਜਦੋਂ ਮੱਝਾਂ ਨਮਾਉਣੇ ਥੱਲੇ ਮਾਂਜਾ ਮਾਰ ਦਿੰਦੀ ਆ, ਕਿਉਂ ਵੀਰੇ ਫਰਸ਼ ਹੁੰਦਾ ਜਿਹੜਾ ਵੀ ਉਹ ਕੂਲਾ ਹੋ ਜਾਂਦਾ, ਕਿ ਉਹਨਾਂ ਨੇ ਗੋਹਾ ਕਰਨਾ ਜਿਵੇਂ ਮੂਤ ਵੀ ਬਿੰਦੇ ਬਿੰਦੇ ਹਨਾ, ਉਹ ਚੀਜ਼ ਨਾਲ ਫਿਰ ਪੈਰ ਤਿਲਕਦਾ ਗਾ, ਉਹ ਹੈਲਪ ਵਾਸਤੇ ਮੇਰੇ ਰੱਖੀ ਹੋਈ ਹੈ।
ਠੀਕ ਹੈ ਜੀ। ਹੂੰ। ਹਾਂਜੀ। ਤੇ ਆਪਣੇ ਸੁਪਨੇ ਕੀ ਹੈਗੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧਾਉਣਾ ਕੰਮ ਜਾਂ?
ਸੁਪਨਾ ਵੀਰੇ ਤੁਹਾਨੂੰ ਮੈਂ ਪਹਿਲਾਂ ਆਪਦੀ ਵੀਡੀਓ 'ਚ ਵੀ ਦੱਸਿਆ ਸੀਗਾ, ਮੇਰਾ ਸੁਪਨਾ ਇਹੀ ਹੈ ਵੀਰੇ ਵੀ ਹੁਣ ਅਸੀਂ ਖੇਤ ਦੇ ਵਿੱਚ ਜਗ੍ਹਾ ਪਾਉਣੀ ਹੈਗੀ, ਵੀ ਸੌ ਮੱਝ ਮੇਰੇ ਕੋਲ ਹੋਵੇ, ਸੌ ਮੱਝ ਹੋਵੇ ਸਾਂਭ ਲਾਂਗੇ ਬਾਈ, ਜਮੀ ਦਿੱਕਤ ਨਹੀਂ ਹੈਗੀ, ਪਰਮਾਤਮਾ ਤੰਦਰੁਸਤੀਆਂ ਬਖਸ਼ੇ।
ਹਾਂਜੀ। ਜੀ। ਅੱਛਾ, ਸੌ ਮੱਝ ਸਾਂਭ ਲਓਗੇ ਫਿਰ ਇਕੱਲੇ?
ਬਾਕੀ ਚੀਜ਼ ਇਹ ਆ ਵੀਰੇ, ਜਿਹੜੀ ਨਵੇਂ ਸਾਡੀ ਜਨਰੇਸ਼ਨ ਸਾਡੇ ਬੱਚੇ ਨੇ, ਮੇਰੀ ਸੋਚ ਹੈਗੀ ਵੀ ਇੱਕ ਤਾਂ ਉੱਥੇ ਅਸੀਂ ਕੱਚਾ ਜਿਵੇਂ ਪਹਿਲਾਂ ਹੁੰਦੇ ਸੀ ਚੁੱਲ੍ਹੇ ਹਾਰੇ ਰਸੋਈਆਂ, ਉਹ ਅਸੀਂ ਤਿਆਰ ਕਰਨੀ ਉੱਥੇ, ਅਸੀਂ ਹੱਥ ਆਪਦੇ ਹੱਥੀਂ ਤਿਆਰ ਕਰੂੰ ਮੈਂ।
ਹੂੰ। ਹਾਂਜੀ।
ਮੈਨੂੰ ਸਾਰੀ ਚੀਜ਼ ਵੀਰੇ ਆਉਂਦੀ, ਚਰਖੇ ਪਹਿਲਾਂ ਵਾਲੀ ਵਿਰਾਸਤ, ਉਹ ਸਾਰੀਆਂ ਚੀਜ਼ਾਂ ਮੇਰੀਆਂ ਸਾਂਭੀਆਂ ਹੋਈਆਂ ਨੇ, ਆਪਾਂ ਉੱਥੇ ਇਹ ਚੀਜ਼ ਬਣਾਉਣੀ ਆ।
ਠੀਕ ਹੈ। ਹੂੰ।
ਜਿਵੇਂ ਹੁਣ ਵੀਰੇ ਲੋਕ, ਚਲੋ ਆਪਾਂ ਕਿਸੇ ਦੇ ਕਿਸੇ ਦੇ ਵੀ ਕਿੱਤੇ ਨੂੰ ਮੈਂ ਮਾੜਾ ਨਹੀਂ ਕਹਿੰਦੀ, ਇਹ ਨਹੀਂ, ਮੈਂ ਤਾਂ ਆਪਦੇ ਬੱਚਿਆਂ ਵਾਸਤੇ ਜਿਹੜੇ ਸਾਡਾ ਨਵਾਂ ਭਵਿੱਖ ਉਹਦੇ ਵਾਸਤੇ ਇਹ ਚੀਜ਼ਾਂ ਸਾਂਭਣੀਆਂ ਨੇ, ਵੀ ਬੱਚੇ ਜੇ ਮੈਨੂੰ ਪਿਆਰ ਪਿਆਰ ਕਰਦੇ ਨੇ, ਅੱਜ ਵੀ ਆਂਟੀ ਲਿਖ ਕੇ ਮਾਂ ਲਿਖ ਕੇ ਮੈਸੇਜ ਕਰਦੇ ਨੇ ਹਨਾ, ਵੀ ਮੈਂ ਇਹਨਾਂ ਨੂੰ ਇਹ ਕਹਿ ਬਣਾਉਂਗੀ ਇਹੋ ਜਿਹੀ ਚੀਜ਼ ਵੀ ਉਹ ਦੇਖਣ ਆਇਆ ਕਰਨ ਉੱਥੇ, ਵੀ ਸਾਡਾ ਵਿਰਾਸਤ ਜਿਹੜਾ ਵਿਰਸਾ ਸਾਡਾ ਵੀ ਇੱਥੇ ਹੈਗਾ ਗਾ ਹਨਾ। ਅਸੀਂ ਖੇਤ ਦੇ ਵਿੱਚ ਵੀਰੇ ਆਪਦੀ ਮਿਹਨਤ ਨਾਲ ਮੈਂ ਉਹ ਚੀਜ਼ ਬਣਾਉਣੀ ਆ ਖੇਤ ਦੇ ਵਿੱਚ, ਇਹ ਮੇਰਾ ਸੁਪਨਾ ਵੀਰੇ।
ਠੀਕ ਹੈ। ਹੂੰ। ਕਦੇ ਕਦੇ ਮਨ ਨਹੀਂ ਅੱਕਿਆ ਜੀ, ਕਦੇ ਥੱਕੇ ਨਹੀਂ ਇਸ ਕੰਮ ਤੋਂ? ਕਈ ਵਾਰੀ ਆਪਾਂ ਬਿਮਾਰ ਵੀ ਹੋ ਜਾਂਦੇ ਹਾਂ।
ਜੇ ਵੀਰੇ ਜੇ ਵੀਰੇ ਜੇ ਵੀਰੇ ਥੱਕ ਗਏ ਜਾਂ ਅੱਕ ਗਏ, ਫਿਰ ਆਪਾਂ ਕਹਿੰਦੇ ਵੀ ਜਿਹੜੇ ਤੇਜ਼ ਰਫ਼ਤਾਰ ਘੋੜੇ ਹੁੰਦੇ ਨੇ, ਉਹ ਚੀਜ਼ ਆਪਾਂ ਬਣ ਨਹੀਂ ਸਕਦੇ ਹੈਗੇ।
ਹੂੰ।
ਫਿਰ ਤਾਂ ਜੇ ਅੱਕ ਗਏ, ਥੱਕ ਗਏ, ਕਿੱਤਾ ਨਹੀਂ ਆਪਾਂ ਕਰ ਸਕਦੇ ਹਨਾ। ਜੇ ਕਈ ਟਾਈਮ ਇਹੋ ਜਿਹਾ ਵੀ ਹੁੰਦਾ ਵੀ ਬੁਖਾਰ ਵੀ ਚੜਿਆ ਹੁੰਦਾ ਨਾ, ਫਿਰ ਗੋਲੀ ਲੈ ਕੇ ਉਹ ਹੁੰਦਾ ਵੀ ਫਿਰ ਇਹਨਾਂ ਦੀ ਸੰਭਾਈ, ਉਹ ਚੀਜ਼ ਮੈਨੂੰ ਪਹਿਲਾਂ ਹੁੰਦੀ ਆ।
ਹੂੰ।
ਪਰਸੋਂ ਜਿਵੇਂ ਅਸੀਂ ਵੀਡੀਓ ਪਾਈ ਸੀ ਵੀਰੇ, ਲਾਈਟ ਨਹੀਂ ਆਈ ਉਹਦੇ ਨਾਲ, ਅਸੀਂ ਸਾਡਾ ਜਨਰੇਟਰ ਤਾਂ ਹੈਗਾ ਗਾ, ਕਿਉਂਕਿ ਇੰਨੇ ਪਸ਼ੂਆਂ ਦਾ ਵੀਰੇ ਫਿਰ ਔਖਾ, ਪਾਣੀ ਤੋਂ ਧਿਆਈਆਂ ਮਰਦੀਆਂ ਨੇ।
ਹਾਂਜੀ।
ਉਹ ਸਾਡੀ ਥੋੜੀ ਜਿਹੀ ਗਲਤੀ ਕਰਕੇ ਨਾ ਤੂੜੀ ਵਾਲੇ ਪੰਡਾ ਲਈ ਆਉਂਦੇ, ਜਿਹੜੇ ਉਸ ਵਿੱਚ ਲੱਗੀ ਹੁੰਦੀ ਆ, ਉਹ ਉੱਪਰ ਚੱਕੀ ਗਈ ਤੇ ਲਾਈਟ ਵਾਪਸ ਚਲੀ ਗਈ, ਜਨਰੇਟਰ ਸਾਡਾ ਮੱਚ ਗਿਆ। ਫਿਰ ਅਸੀਂ ਕਿਰਾਏ ਤੇ ਬਾਰਾਂ ਵਜੇ ਰਾਤ ਨੂੰ ਵੀਰੇ ਜਨਰੇਟਰ ਲੈ ਕੇ ਆਏ।
ਅੱਛਾ।
ਬਾਰਾਂ ਵਜੇ ਇਹਨਾਂ ਨੂੰ ਮੈਂ ਨਮਾ ਕੇ, ਇਹਨਾਂ ਥੱਲੋਂ ਸਾਰਾ ਸਾਫ਼ ਕਰਕੇ, ਪਾਣੀ ਪਿਆ ਕੇ, ਮੈਨੂੰ ਇੱਕ ਵੱਜ ਗਿਆ ਸੀ ਰੋਟੀ ਖਾਂਦੀ ਨੂੰ। ਅਗਲਾ ਕਹਿੰਦਾ ਪਤਾ ਨਹੀਂ ਵੀਡੀਓ 'ਚ ਝੂਠ ਬੋਲੀ ਜਾਂਦੇ ਨੇ, ਪਰ ਵੀਰੇ ਮੈਨੂੰ ਇਹਨਾਂ ਦੀ ਫਿਕਰ ਪਹਿਲਾਂ ਹੁੰਦੀ ਆ।
ਹਾਂਜੀ ਹਾਂਜੀ।
ਆਪ ਰੋਟੀ ਚਾਹੇ ਮੈਂ ਕਿੰਨੇ ਵਜੇ ਮਰਜ਼ੀ ਖਾ ਲਾਂ, ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਨਾ ਕਦੇ ਅੱਕਿਆ ਬਈ, ਨਾ ਕਦੇ ਥੱਕੇ ਆਂਗੇ।
ਜੀ।
ਅੱਕ ਗਏ ਜਾਂ ਥੱਕ ਗਏ ਫੇਰ ਤਾਂ ਬਈ ਕੋਈ ਵੀ ਕਿੱਤਾ ਕਾਮਯਾਬ ਨਹੀਂ ਹੈਗਾ ਹਨਾ।
ਜੀ।
ਜੇ ਚਲੋ ਮੰਨ ਲਓ ਮੈਂ ਦੋ ਵਰਕਰ ਰੱਖ ਲੂੰਗੀ, ਜੇ ਮੈਂ ਉਹਨਾਂ ਸਿਰ ਤੇ ਛੱਡ ਦੂੰ, ਫੇਰ ਉਹ ਵੀ ਉਹ ਵੀ ਨਹੀਂ ਸਹੀ ਨਹੀਂ ਹੈਗਾ ਵੀਰੇ।
ਅਹ ਜਿਵੇਂ ਭੈਣ ਜੀ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਪਿਆਰ ਮਿਲਿਆ ਹਨਾ, ਲੋਕ ਤਾਰੀਫ ਕਰਦੇ ਆ ਤੁਹਾਡੇ ਕੰਮਾਂ ਦੀ, ਤੁਹਾਡੇ ਜਿਹੜੀ ਬੋਲੀ ਹੈਗੀ ਆ ਨਾ, ਪਰ ਵਿੱਚ ਕੋਈ ਨਾ ਕੋਈ ਨੈਗੇਟਿਵ ਕਮੈਂਟ ਵਾਲਾ ਹੁੰਦਾ, ਇਹ ਵੀ ਲੋਕ ਕਹਿ ਦਿੰਦੇ ਆ ਵੀ ਇਹ ਤਾਂ ਨਾਰਮਲ ਗੱਲਾਂ, ਸਾਡੇ ਵੀ ਪਸ਼ੂ ਰੱਖੇ, ਇਹਦੇ 'ਚ ਖਾਸ ਕੀ ਹੈਗਾ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਦੇਖ ਕੇ ਕਿੰਨੇ ਲੋਕਾਂ ਨੂੰ ਜਿਹੜੀ ਮੋਟੀਵੇਸ਼ਨ ਮਿਲਦੀ ਆ ਕੰਮ ਕਰਨ ਦੀ ਹਨਾ। ਤੁਹਾਨੂੰ ਫੋਨ ਆਉਂਦੇ ਹੋਣਗੇ ਜਾਂ ਮੈਸੇਜ, ਲੋਕ ਕਹਿੰਦੇ ਵੀ ਤੁਹਾਨੂੰ ਦੇਖ ਕੇ ਅਸੀਂ ਵੀ ਪਸ਼ੂ ਰੱਖੇ।
ਵੀਰੇ ਤੁਸੀਂ ਜੇ ਤੁਹਾਨੂੰ ਮੈਂ ਕਮੈਂਟ ਦਿਖਾਉਣ ਲੱਗ ਜਾਂ, ਕਿਉਂਕਿ ਵੀਡੀਓ ਫਿਰ ਬਾਹਲੀ ਲੰਬੀਆਂ ਹੋ ਜਾਂਦੀਆਂ ਨੇ ਹਨਾ।
ਹਾਂਜੀ।
ਉਹ ਕਹਿੰਦੇ ਅਸੀਂ ਦੋ ਬੱਕਰੀਆਂ ਤੋਂ ਭੈਣੇ ਕੰਮ ਸਟਾਰਟ ਕਰ ਲਿਆ। ਵੀਰੇ ਆਪਾਂ ਕਹਿੰਦੇ ਨੇ ਵੀ ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਨਾ ਕਹਿ ਸਕਦੇ, ਮਾੜਾ ਵੀ ਨਾ ਕਹੋ ਹਨਾ।
ਬਿਲਕੁਲ।
ਜੇ ਚੰਗੀ ਸਲਾਹ ਨਹੀਂ ਦੇ ਸਕਦੇ, ਮਾੜੀ ਸਲਾਹ ਵੀ ਨਹੀਂ, ਅਗਲੇ ਨੂੰ ਹੌਸਲਾ ਦਿਓ ਵੀਰੇ।
ਹੂੰ।
ਹੌਸਲਾ ਇੱਕ ਇਹੋ ਜਿਹੀ ਚੀਜ਼ ਆ ਵੀ ਡਿੱਗੇ ਪਏ ਬੰਦੇ ਨੂੰ ਖੜਾ ਕਰ ਦਿੰਦਾ ਹਨਾ।
ਹੂੰ।
ਤੇ ਆਪਾਂ ਇਹ ਕਹਿੰਦੇ ਨੇ ਵੀਰੇ ਜਮੀ ਨਾ ਡਰੋ, ਟੈਨਸ਼ਨ ਨਾ ਲਓ ਭੋਰਾ ਵੀ। ਤੇ ਜੇ ਅਗਲਾ ਕਹਿੰਦਾ ਭੈਣੇ ਸਾਡੇ 'ਚ ਹਿੰਮਤ ਨਹੀਂ ਹੈਗੀ ਮੱਝ ਲੈਣ ਦੀ, ਆਪਾਂ ਕਹਿੰਦੇ ਆ ਵੀਰੇ ਪਿੰਡਾਂ 'ਚੋਂ ਨਾਰਮਲ ਚਲੋ ਦਸ ਵੀਹ ਹਜ਼ਾਰ ਦੀ ਕੱਟੀ ਮਿਲ ਜਾਂਦੀ ਆ। ਜੇ ਤੁਸੀਂ ਮਿਹਨਤ ਕਰੋਗੇ ਸਾਲ ਡੇਢ ਸਾਲ 'ਚ ਤੁਹਾਡੀ ਉਹ ਤਿਆਰ ਹੋ ਜੂਗੀ, ਉਹ ਲੱਖ ਡੇਢ ਲੱਖ ਦੀ ਬਣ ਜੂਗੀ ਹਨਾ। ਤੇ ਤੁਸੀਂ ਦੁੱਧ ਪਾਉਣ ਲੱਗ ਜਾਓਗੇ, ਚਲੋ ਫਿਰ ਆਪਾਂ ਡੈਰੀ ਵਾਲੇ ਤੋਂ ਵੀ ਦੋ ਪੈਸੇ ਫੜ ਕੇ ਆਪਾਂ ਹੋਰ ਮੱਝ ਲੈ ਲਾਂਗੇ।
ਜੀ।
ਜੇ ਕਹਿੰਦੇ ਨੇ ਵੀ ਆਪਾਂ ਸਿਕਰਲੇ ਟੰਬੇ ਨੂੰ ਤਾਂ ਪਹਿਲੀ ਤਾਂ ਹੱਥ ਪਾ ਨਹੀਂ ਸਕਦੇ ਹਨਾ, ਹੌਲੀ ਹੌਲੀ ਸਟੈਪ ਬਾਈ ਸਟੈਪ ਆਪਾਂ ਜਾਵਾਂਗੇ ਉੱਪਰ ਤੱਕ।
ਹੂੰ।
ਵੀ ਜੇ ਆਪਾਂ ਲਾਈਨ 'ਚ ਲੱਗੇ ਰਹਾਂਗੇ, ਕਹਿੰਦੇ ਬਾਰੀ ਤਾਂ ਇੱਕ ਦਿਨ ਜ਼ਰੂਰ ਆਉਂਦੀ, ਜੇ ਆਪਾਂ ਹਿੰਮਤ ਹੀ ਹਾਰ ਗਏ ਫਿਰ ਵੀਰੇ ਕੁਛ ਨਹੀਂ ਹੈਗਾ ਨਾ।
ਜੀ। ਠੀਕ ਹੈ ਜੀ। ਤੇ ਹੁਣ ਤੁਸੀਂ ਮਸ਼ਹੂਰ ਵੀ ਕਾਫੀ ਹੋ ਗਏ ਹੋ ਹਨਾ ਜੀ ਪੰਜਾਬ ਦੇ ਵਿੱਚ, ਮੱਝਾਂ ਤਾਂ ਨਹੀਂ ਵੇਚਣ ਲੱਗਦੇ ਹੁਣ?
ਵੀਰੇ ਵੀਰੇ ਜਮੀ ਨਹੀਂ, ਜਿਵੇਂ ਤੁਹਾਨੂੰ ਦੱਸਿਆ ਮੇਰਾ ਸੁਪਨਾ ਹਨਾ
ਮ- ਮੰਗਦੇ ਤਾਂ ਹੋਣਗੇ ਲੋਕ ਜੀ ਮੱਝਾਂ?
ਵੀਰੇ। ਹਾਂ, ਤੇ ਪਤਾ ਹੀ ਕੀ ਚੀਜ਼ ਆ, ਮੇਰਾ ਤਾਂ ਸੁਪਨਾ ਵੀਰੇ ਪਹਿਲਾਂ ਤੋਂ ਹੀ ਵੀ ਆਪਾਂ ਤਾਂ ਸੌ ਮੱਝ ਵੀਰੇ ਕਰਕੇ ਦਿਖਾਉਣੀ ਆ, ਮਿਹਨਤ ਨਾਲ ਆਪਦੀ ਨਾਲ ਵੀਰੇ।
ਅੱਛਾ।
ਬਾਕੀ ਇਹ ਚੀਜ਼ ਵੀ ਨਹੀਂ ਹੈਗੀ ਜਿਵੇਂ ਆਪਾਂ ਜੇ ਮੈਂ ਕਹਦਾ ਮੈਂ ਕੱਲੀ ਕਰਦੀ ਹਾਂ ਹਨਾ, ਕੱਲਾ ਵੀਰੇ ਕੋਈ ਵੀ ਕੰਮ ਨਹੀਂ ਕਰ ਸਕਦਾ।
ਠੀਕ ਹੈ ਜੀ। ਹੂੰ।
ਮੇਰੇ ਪਰਿਵਾਰ ਦਾ ਜੇ ਸਾਥ ਆ ਫੇਰ ਹੀ ਅਸੀਂ ਇਹ ਕੰਮ ਕਰਦੇ ਹਾਂ ਹਨਾ। ਤੇ ਮਾਂ ਵਰਗੀ ਮੈਨੂੰ ਸੱਸ ਮਿਲੀ ਆ ਹਨਾ, ਤੇ ਮੇਰੇ ਸਹੁਰਾ ਸਾਹਿਬ ਨੇ, ਤੇ ਮੈਂ ਕਦੇ ਇਹ ਨਹੀਂ ਚੀਜ਼ ਸੋਚੀ ਹੈਗੀ ਵੀ ਉੱਥੋਂ ਵਾਲਾ ਇੱਕ ਜੇ ਪਿਓ ਛੱਡ ਕੇ ਆਏ ਸੀ ਤਾਂ ਇੱਕ ਇੱਥੇ ਵੀ ਪਿਓ ਮਿਲ ਗਿਆ ਹਨਾ।
ਠੀਕ ਹੈ ਜੀ। ਹਾਂਜੀ।
ਤੇ ਜਿਹੜੀ ਮੇਰੀ ਸੱਸ ਹੈ ਵਿਚਾਰੀ, ਤੇ ਮੈਨੂੰ ਇੱਕ ਚੀਜ਼ ਹੋਰ ਵੀ ਦੱਸਦੀ ਆ ਵੀਰੇ, ਅਗਲਾ ਵਿੱਚ ਕਹਿੰਦੇ ਨੇ ਵੀ ਪਤਾ ਨਹੀਂ ਵੀਡੀਓ 'ਚ ਐਂ ਬੋਲੀ ਜਾਂਦੇ ਨੇ ਇਹ ਚੀਜ਼ਾਂ।
ਹਾਂਜੀ। ਹੂੰ।
ਜੇ ਰੋਟੀ ਅਸੀਂ ਬਣਾ ਲੈਣੀ ਆ, ਅਸੀਂ ਰਲ ਮਿਲ ਕੇ ਸਾਰੇ ਰੋਟੀ ਬਣਾਉਣੇ ਚੁੱਲ੍ਹੇ ਤੇ, ਅਸੀਂ ਗੈਸ ਤੇ ਕਦੇ ਨਾ ਸਬਜ਼ੀ ਬਣਾਈ ਆ ਤੇ ਨਾ ਹੀ ਅਸੀਂ ਉਹ ਨਾਰਮਲ ਭਰਾ ਕੇ ਤਾਂ ਰੱਖਦੇ ਹਾਂ, ਸਾਡਾ ਸਾਲ ਸਾਲ ਗੈਸ ਚੱਲ ਜਾਂਦਾ ਗਾ, ਅਸੀਂ ਕਦੇ ਉਹ ਚੀਜ਼ ਨਹੀਂ ਕੀਤੀ ਹੈਗੀ।
ਹਾਂਜੀ।
ਤੇ ਜਿੰਨਾ ਚਿਰ ਮੇਰੀ ਮੰਮੀ ਸਾਨੂੰ ਰੋਟੀ ਪਾ ਕੇ ਨਹੀਂ ਦਿੰਦੀ, ਸਾਨੂੰ ਸਬਰ ਨਹੀਂ ਆਉਂਦਾ ਹੈਗਾ।
ਅੱਛਾ ਜੀ।
ਮੇਰੀ ਮੰਮੀ ਵੀ ਰੋਟੀ ਸਾਨੂੰ ਪਾ ਕੇ ਦਿੰਦੀ ਆ, ਅਸੀਂ ਕਹਿੰਦੇ ਮੰਮੀ ਅਸੀਂ ਬਹਿਣੇ ਆ, ਤੂੰ ਸਾਨੂੰ ਇੱਥੇ ਕੋਲੇ ਬੈਠ ਕੇ ਸਾਨੂੰ ਰੋਟੀ ਫੜਾਈ ਜਾਈਂ ਤੇ ਸਬਜ਼ੀ ਪਾ ਦੇ।
ਠੀਕ ਹੈ ਜੀ।
ਤੁਸੀਂ ਚਾਹੇ ਔਨ ਕੈਮਰਾ ਕਿਤੇ ਉਹੀ ਆ ਜਾਓ, ਸਾਨੂੰ ਦੇਖ ਲਓ ਤੁਸੀਂ। ਉਹ ਸਾਨੂੰ ਐ ਵੀ ਕਹਿ ਦਿੰਦੇ ਨੇ ਵੀ ਤੂੰ ਆਪ ਪਾ ਕੇ ਖਾ ਲਿਆ ਕਰ।
ਹਾਂਜੀ।
ਮੈਂ ਕਿਹਾ ਜਿਹੜੀ ਮਾਂ ਦੇ ਹੱਥ ਦੀ ਵੀ ਮੰਨ ਲਾ ਰੋਟੀ ਦਾ ਸਵਾਦ ਆ, ਹੁਣ ਆਪਦੇ ਹੱਥ ਨਾਲ ਨਹੀਂ ਹੈਗਾ।
ਹੂੰ। ਜਿਵੇਂ ਭੈਣੇ ਤੁਹਾਡੇ ਕੋਲੇ ਪਸ਼ੂ ਬਹੁਤ ਆ ਹਨਾ ਜੀ, ਦੁੱਧ ਵੀ ਹੁੰਦਾ, ਫਿਰ ਘਿਓ ਵਗੈਰਾ ਨਹੀਂ ਜੋੜਦੇ ਤੁਸੀਂ ਜੇ ਕਿਸੇ ਨੇ ਲੈਣਾ?
ਇਹ ਚੀਜ਼ਾਂ ਵੀਰੇ ਵੱਡੀਆਂ ਹੁੰਦੀਆਂ। ਹਾਂਜੀ ਵੀਰੇ। ਕਿਉਂ ਵੀਰੇ ਐਂ ਦਿੱਕਤ ਆਉਂਦੀ ਆ? ਹਾਂ, ਅਸੀਂ ਇਹ ਚੀਜ਼ ਪਾਈ ਸੀਗੀ, ਜੇ ਵੀਰੇ ਆਪਾਂ ਨੂੰ ਰਿਸਪੌਂਸ ਮਿਲੂਗਾ ਇਹ ਚੀਜ਼ ਦਾ, ਫਿਰ ਆਪਾਂ ਇਹ ਕਾਰੋਬਾਰ ਆਪਦਾ ਸ਼ੁਰੂ ਕਰ ਸਕਦੇ ਹਾਂ।
ਹੂੰ।
ਇਹ ਵੀਰੇ ਹੁਣ ਦਿੱਕਤ ਹੁੰਦੀ ਆ, ਜਿਵੇਂ ਆਪਾਂ ਫੀਡ ਵੀ ਲਿਆਉਣੇ ਆ, ਲੈ ਕੇ ਆਉਣੇ ਲੱਖ ਲੱਖ ਰੁਪਏ ਦੀ ਹਨਾ, ਉਹ ਡਰ ਜਾ ਲੱਗਦਾ ਵੀਰੇ ਵੀ ਜੇ ਆਪਾਂ ਘਿਓ ਪਾ ਲਿਆ ਆਪਣਾ ਸੇਲ ਨਾ ਹੋਇਆ।
ਹੂੰ।
ਠੀਕ ਹੈ ਵੀਰੇ, ਹਾਂ ਉਹੀ ਚੀਜ਼ ਆ ਵੀਰੇ, ਮਿਲਦੀ ਨਹੀਂ ਵੀਰੇ।
ਹੂੰ, ਨਹੀਂ ਸੇਲ ਹੋਊਗਾ ਜੀ, ਪਿਆਰ ਦਿੰਦੇ ਆ ਲੋਕ ਜਦੋਂ ਹਨਾ। ਚੰਗੀ ਚੀਜ਼ ਅੱਜ ਕੱਲ ਮਿਲਦੀ ਵੀ ਬਹੁਤ ਘੱਟ ਹੈ ਜੀ।
ਹਾਂ, ਮੇਰਾ ਤੇ ਕਈ ਵੀ ਚੀਜ਼ ਆ ਵੀਰੇ, ਜੇ ਹਜ਼ਾਰ ਨੂੰ ਮਿਲਦਾ ਆਪਾਂ ਨੌ ਸੌ ਨੂੰ ਵੀ ਦੇ ਦਾਂਗੇ, ਪਰ ਮੂਹਰੋਂ ਹੰਗਾਰਾ ਮਿਲੇ ਹਨਾ ਵੀ ਹਾਂ ਕੋਈ ਗੱਲ ਨਹੀਂ ਭੈਣੇ ਸਾਨੂੰ ਇੰਨਾ ਤਿਆਰ ਕਰਕੇ ਦੇ, ਫਿਰ ਆਪਾਂ ਉਹ ਚੀਜ਼ ਕਰ ਦਾਂਗੇ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ। ਠੀਕ ਹੈ ਜੀ।
ਹਾਂ, ਫਿਰ ਕਰ ਲਾਂਗੇ ਆਪਾਂ। ਪਰ ਇਹ ਚੀਜ਼ ਦਾ ਤੁਹਾਨੂੰ ਵੀ ਪਤਾ ਵੀਰੇ, ਡਰ ਤਾਂ ਹੁੰਦਾ ਨਾ, ਆਪਾਂ ਸੌ ਕਿਲੋ ਵੀਹ ਕਿਲੋ ਦੁੱਧ ਆਪਾਂ ਘਿਓ ਤਿਆਰ ਕਰਕੇ ਰੱਖ ਲਿਆ, ਆਪਣਾ ਸੇਲ ਨਾ ਹੋਵੇ, ਫਿਰ ਇਹਨਾਂ ਦਾ ਵੀਰੇ ਜਿਹੜਾ ਦਾਣਾ ਚਾਰਾ ਆਪਾਂ ਕਿੱਥੋਂ ਲੈ ਕੇ ਆਵਾਂਗੇ ਹਨਾ, ਚੱਲਦਾ ਤਾਂ ਫਿਰ ਆਪਣਾ ਦੁੱਧ ਤੋਂ ਹੀ ਹੈ ਨਾ, ਇਹ ਚੀਜ਼ ਦਾ ਡਰ ਹੁੰਦਾ ਵੀਰੇ।
ਹੂੰ। ਹਾਂਜੀ। ਠੀਕ ਹੈ ਜੀ। ਬਿਲਕੁਲ ਜੀ। ਤੇ ਆਪਾਂ ਵੀਡੀਓ ਨੂੰ ਸਮਾਪਤ ਕਰੀਏ ਹਨਾ ਜੀ। ਆਖਿਰ ਦੇ ਵਿੱਚ ਤੁਸੀਂ ਪੰਜਾਬ ਦੀਆਂ ਭੈਣਾਂ ਨੂੰ, ਧੀਆਂ ਨੂੰ ਤੇ ਜਿਹੜੇ ਵੀ ਨੌਜਵਾਨ ਤੁਹਾਡੀ ਵੀਡੀਓ ਦੇਖ ਰਹੇ ਆ ਹਨਾ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੀਰੇ ਆਪਾਂ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਮੇਰੀਆਂ ਭੈਣਾਂ ਨੂੰ ਕਿ ਦੇਖੋ, ਕੱਲਾ ਵੀਰ ਕੋਈ ਵੀ ਕੁਝ ਨਹੀਂ ਕਰ ਸਕਦਾ ਹਨਾ, ਆਪਣੇ ਜੋ ਘਰ ਵਾਲਾ ਜਾਂ ਆਪਦਾ ਧੀ ਪੁੱਤ ਆ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲੋ, ਕਦੇ ਉਹਨੂੰ ਇਹ ਚੀਜ਼ ਨਾ ਕਹੋ ਵੀ ਅਸੀਂ ਗੋਹਾ ਨਹੀਂ ਚੱਕ ਸਕਦੇ ਹਨਾ। ਤੇ ਪਹਿਲੀ ਗੱਲ, ਜਿਹੜੇ ਵੀ ਮਾਂ ਪਿਓ ਕੋਈ ਰਿਸ਼ਤਾ ਕਰਦਾ ਗੇ, ਇਹ ਚੀਜ਼ ਸੋਚ ਕੇ ਨਾ ਰਿਸ਼ਤਾ ਕਰਿਆ ਕਰੋ ਵੀ ਸਾਡੀ ਪਹਿਲੀ ਆਪਾਂ ਮੰਗ ਰੱਖ ਦਿੰਦੇ ਆ ਜਦੋਂ, ਤੇ ਫਿਰ ਵੀ ਇਹ ਚੀਜ਼ ਆ ਵੀ ਆਪਾਂ ਆਪਦੇ ਕਿੱਤੇ ਨੂੰ ਨਾ ਤਾਂ ਅੱਗੇ ਵਧਾ ਸਕਦੇ ਆ ਹਨਾ।
ਹੂੰ।
ਚਲੋ ਮੰਨ ਲਓ ਜੇ ਮੈਂ ਮੇਰੇ ਤੇ ਲਾ ਲਾ ਵੀਰੇ, ਜੇ ਮੈਂ ਪੰਜ ਪੰਜ ਹਜ਼ਾਰ ਦਾ ਸੂਟ ਪਾ ਕੇ ਅੰਦਰ ਬੈਠ ਜੂੰਗੀ ਹਨਾ, ਮੈਂ ਕਹਦੂੰ ਮੈਂ ਤਾਂ ਗੋਹਾ ਚੱਕਣਾ ਨਹੀਂ ਹੈਗਾ, ਜਿਹੜੇ ਚਾਰ ਖੁੱਡ ਨੇ ਵੀਰੇ ਉਹ ਵੀ ਵਿਕ ਜਾਣਗੇ।
ਹੂੰ। ਜੀ।
ਕਿਉਂਕਿ ਜੇ ਆਪਾਂ ਆਪਦੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਨੇ ਜਾਂ ਆਪਣਾ ਆਪਣੇ ਕਿੱਤੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ ਹਨਾ, ਆਪਣੇ ਬੱਚਿਆਂ ਦੀ ਆਪਾਂ ਚੰਗੀ ਸਿਹਤ ਲਈ ਹਨਾ, ਆਪਾਂ ਸਾਰਾ ਵੀ ਮੰਨ ਲਓ ਖਾਣ ਪੀਣ ਕੁਝ ਵੀ ਹੈ ਚਾਹੇ ਹਨਾ ਵੀਰੇ, ਤੇ ਵੀ ਉਹ ਚੀਜ਼ ਆਪਾਂ ਬਣਾਉਣਾ ਚਾਹੁੰਦੇ ਆ ਤਾਂ ਆਪਾਂ ਨੂੰ ਮਿਹਨਤ ਤਾਂ ਕਰਨੀ ਹੀ ਪਊਗੀ।
ਜੀ।
ਭੈਣੋ ਇਹ ਚੀਜ਼ ਤੋਂ ਡਰੋ ਨਾ, ਆਪਦੇ ਘਰੇ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਇੰਨੇ ਹੀ ਕਾਰੋਬਾਰ ਕਰੋ, ਪਰ ਆਪਦੇ ਖਾਣ ਪੀਣ ਲਈ ਤਾਂ ਦੋ ਮੱਝਾਂ ਤਾਂ ਇੱਕ ਘਰ ਦੇ ਵਿੱਚ ਹੋਣੀਆਂ ਜ਼ਰੂਰੀ ਨੇ।
ਜੀ।
ਠੀਕ ਹੈ ਵੀਰੇ, ਧੰਨਵਾਦ ਵੀਰੇ ਤੁਹਾਡਾ ਵੀ, ਤੁਸੀਂ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਵੀਰੇ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਤੁਹਾਡਾ ਵੀ ਵੀਰੇ ਬਹੁਤ ਧੰਨਵਾਦ।
ਠੀਕ ਹੈ ਭੈਣੇ, ਧੰਨਵਾਦ ਬਹੁਤ ਬਹੁਤ ਤੁਸੀਂ। ਹਾਂਜੀ।
ਤੇ ਵੀਰ ਵੀਰੇ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਹਨਾ, ਤੇ ਵੀਰ ਬਣ ਕੇ ਉਹ ਟੱਲੀ ਜੀ ਜ਼ਰੂਰ ਵਜਾ ਦਿਓ।
ਜੀ। ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ ਵੀਰੇ ਸਾਰਿਆਂ ਦਾ।